ਉਸ ਸਥਿਤੀ ਦੇ ਵਿੱਚ ਮਹਿੰਦਰ ਕੇਪੀ ਵਰਗਾ ਇੱਕ ਲੀਡਰ ਲਿਆਉਂਦਾ ਗਿਆ ਕਾਂਗਰਸ ਚੋਂ, ਜਿਹੜਾ ਲੀਡਰ ਇੰਨੀ ਦੇਰ ਤੋਂ ਆਪ ਹੀ ਸਿਆਸਤ ਵਿੱਚ ਨਹੀਂ ਵਿਚਰ ਰਿਹਾ ਸੀ, ਉਸ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਕਿਸ ਤਰ੍ਹਾਂ ਦਾਅ ਖੇਡ ਰਹੀ ਹੈ ਹੁਣ?
ਪਰ ਉਹਨਾਂ ਦੇ ਮਨ 'ਚ ਚਾਅ ਸੀ ਕਿ ਅਸੀਂ ਕੋਈ ਸੇਵਾ ਕਰ ਸਕੀਏ ਲੋਕਾਂ ਦੀ, ਕਿਉਂਕਿ ਤਜਰਬਾ ਬੜਾ ਲੰਬਾ ਤੇ ਇਸ ਉਮਰ 'ਚ ਆ ਕੇ ਸਗੋਂ ਤਜਰਬੇ ਦਾ ਲਾਹਾ ਲੈਣਾ ਚਾਹੀਦਾ।
ਕਿ ਅਕਾਲੀ ਦਲ ਹੁਣ ਉਸ ਸਥਿਤੀ 'ਚ ਨਹੀਂ ਰਹਿ ਗਿਆ ਕਿ ਅਕਾਲੀ ਦਲ ਸਟੈਂਡ ਹੋ ਸਕੇ, ਸ਼ਾਇਦ ਤਾਂ ਕਰਕੇ ਉਹਨਾਂ ਨੇ ਛੱਡ ਦਿੱਤੀ।
ਤੇ ਮੇਰਾ ਖਿਆਲ ਹੈ ਕਿ ਉਹਨਾਂ ਨੇ ਸੋਚਿਆ ਕਿ 3 ਸਾਲ ਅਜੇ ਸਰਕਾਰ ਪਈ ਹੈ ਤੇ ਇਹ ਸਮਾਂ ਜਿਹੜਾ ਪਾਰਲੀਮੈਂਟ 'ਚ ਅਸੀਂ ਜਾਈਏ ਜਾਂ ਨਾ ਜਾਈਏ, ਸਰਕਾਰ ਵਿੱਚ ਰਹਿ ਕੇ ਅਸੀਂ ਕੰਮ-ਕੁਮ ਕਰੀਏ ਤਾਂ ਆਉਣ ਵਾਲਾ ਭਵਿੱਖ ਜਿਹੜਾ ਉਹਨੂੰ ਅਸੀਂ ਸਵਾਰ ਸਕੀਏ। ਇਹ ਵੀ ਗਲਤ ਫਹਿਮੀਆਂ ਸਾਡੀਆਂ ਹੋ ਜਾਂਦੀਆਂ।
ਸੱਤਾ ਦਾ ਲਾਲਚ ਮਤਲਬ ਉਹਨਾਂ ਨੂੰ ਖਾ ਗਿਆ।
ਇਹ ਤਾਂ ਸਾਰਿਆਂ ਦੇ ਵਿੱਚ ਤਾਕਤ ਵਾਲੇ ਪਾਸੇ ਨੂੰ ਚੱਲਣਾ ਜਿਹੜਾ ਕਈਆਂ ਦਾ ਸੁਭਾਅ ਬਣ ਜਾਂਦਾ। ਸਾਡਾ ਕੰਮ ਕੇਵਲ ਕੁਰਸੀ ਲੈਣਾ ਨਹੀਂ ਸੀ।
ਤੇ ਅਚਾਨਕ ਇਹ ਵਿਵਾਦ ਖੜ੍ਹਾ ਹੋ ਗਿਆ ਕਿ ਬੀਬੀ ਜਗੀਰ ਕੌਰ ਹੁਣ ਦੁਬਾਰਾ ਬਾਗੀ ਸੁਰ ਅਖਤਿਆਰ ਕਰ ਰਹੇ ਨੇ।
ਚੋਣ ਵੀ ਲੜੀ ਪਾਰਲੀਮੈਂਟ ਦੀ, ਜੇ ਇਹਨਾਂ ਦੀ ਸੁਣਵਾਈ ਨਹੀਂ ਹੋਈ ਜਿਹੜੇ ਆਗੂ ਸਨ, ਤੇ ਸਾਡੀ ਵਰਕਰਾਂ ਦੀ ਸੁਣਵਾਈ ਕਿੱਥੋਂ ਹੋਏਗੀ?
ਤੁਹਾਨੂੰ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਨੇ ਗਲਤ ਕੀਤਾ ਇਹ?
ਮੇਰੇ ਅਨੁਸਾਰ ਹੈ ਕਿ ਇਹਨੂੰ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਸਾਹਿਬ ਨੂੰ ਅਕੋਮੋਡੇਟ ਕਰ ਲੈਣਾ ਚਾਹੀਦਾ ਸੀਗਾ।
ਇੱਕ ਕਨਕਲੂਜਨ ਇਹ ਸੀਗਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਕਾਰਨ ਪਾਰਟੀ ਕਮਜ਼ੋਰ ਹੋ ਰਹੀ ਹੈ, ਜੇ ਉਹ ਨਾ ਹੋਣ ਤਾਂ ਸ਼ਾਇਦ ਪਾਰਟੀ ਚੜ੍ਹਦੀ ਕਲਾ 'ਚ ਹੋਵੇ। ਦੂਜੇ ਪਾਸੇ ਕਹਿੰਦੇ ਕਿ ਜੀਤ ਮਹਿੰਦਰ ਸਿੱਧੂ ਕਾਂਗਰਸ ਵੱਲੋਂ ਨੇ, ਜਿਹਨਾਂ ਨੂੰ ਲਿਆ ਕੇ ਉੱਥੇ ਲਗਾਇਆ ਗਿਆ ਤਾਂ ਕਿ ਕਿਤੇ ਨਾ ਕਿਤੇ ਬੀਬੀ ਹਰਸਿਮਰਤ ਕੌਰ ਬਾਦਲ ਦੀ ਜਿਹੜੀ ਸੀਟ ਆ ਉਹ ਪ੍ਰੋਕਿਉਰ ਜਿਹੜੀ ਕੀਤੀ ਜਾ ਸਕੇ।
ਕਾਂਗਰਸ ਨਾਲ ਵੀ ਸਾਡੀ ਮਿਲੀ ਭੁਗਤ ਹੈ।
ਇਹੀ ਗੱਲਾਂ ਚੱਲਦੀਆਂ ਜੀ।
ਬੜੀ ਹੈਰਾਨੀ ਦੀ ਗੱਲ ਹੈ। ਪਾਰਟੀ ਸ਼੍ਰੋਮਣੀ ਅਕਾਲੀ ਦਲ ਇਸ ਵੇਲੇ ਫਿਰ ਉੱਪਰ ਹੈ ਤੇ ਉਹ ਦੂਜਿਆਂ ਦੇ ਉੱਤੇ ਇਲਜ਼ਾਮ ਲਾਉਣ ਦੀ ਬਜਾਏ ਆਪਣੀਆਂ ਪਾਰਟੀਆਂ ਦੀ ਲੜਾਈ ਲੜਨ।
ਸ਼੍ਰੋਮਣੀ ਅਕਾਲੀ ਦਲ ਹੁਣ ਅੰਮ੍ਰਿਤਪਾਲ ਸਿੰਘ ਦੀ ਹਮਾਇਤ ਕਰਨ ਲੱਗ ਗਿਆ।
ਮੈਂ ਇਹ ਕਿਉਂ ਕਹਾਂ ਕਿ ਹਮਾਇਤ ਕਰੇਗੀ ਸ਼੍ਰੋਮਣੀ ਅਕਾਲੀ ਦਲ? ਇਹਦਾ ਫੈਸਲਾ ਤੇ ਪਾਰਟੀ ਵਿੱਚ ਹੋ ਕੇ ਫਿਰ ਪ੍ਰਧਾਨ ਸਾਹਿਬ ਨੇ ਐਲਾਨ ਕਰਨਾ। ਹਰ ਇੱਕ ਦਾ ਹੱਕ ਹੈ, ਕੋਈ ਵੀ ਚੋਣ ਲੜ ਸਕਦਾ।
ਅੱਛਾ, ਚਰਚਾਵਾਂ ਬਿਕਰਮਜੀਤ ਸਿੰਘ ਮਜੀਠੀਆ ਦੇ ਵੀ ਨੇ, ਤੁਹਾਨੂੰ ਲੱਗਦਾ ਕਿ ਉਹ ਆ ਸਕਦੇ ਇਸ ਗੇਮ ਦੇ ਵਿੱਚ? ਫਿਲਹਾਲ ਲੋਕ ਸਭਾ ਚੋਣਾਂ ਐਨ ਸਿਰ ਤੇ ਨੇ ਔਰ ਖਾਸ ਕਰਕੇ ਜਲੰਧਰ ਸੀਟ ਨੂੰ ਲੈ ਕੇ ਚਰਚਾ ਜਿਹੜੀ ਹੈ ਉਹ ਚੱਲਦੀ ਪਈ ਹੈ। ਜਲੰਧਰ ਸੀਟ ਦੇ ਵਿੱਚ ਕੀ ਹਾਲਾਤ ਬਣਨਗੇ ਔਰ ਇਹਨਾਂ ਹਾਲਾਤਾਂ ਦੇ ਮੱਦੇਨਜ਼ਰ ਜਲੰਧਰ ਦੀ ਸਿਆਸਤ ਕੀ ਕਹਿੰਦੀ ਹੈ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ। ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਹਾਲ ਹੀ ਦੇ ਵਿੱਚ ਬਹੁਤ ਕੁਝ ਚੇਂਜਸ ਕੀਤੇ ਗਏ ਨੇ, ਬਹੁਤ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ ਆਪਣੇ ਆਪ ਨੂੰ ਸਥਾਪਿਤ ਕਰਨ ਦੀ, ਜ਼ਾਹਿਰ ਤੌਰ ਦੇ ਉੱਤੇ ਕਰਨੀ ਬਣਦੀ ਵੀ ਹੈ ਕਿਉਂਕਿ ਹੁਣ ਐਨ ਸਿਰ ਤੇ ਚੋਣਾਂ ਖੜੀਆਂ ਹੋਈਆਂ ਨੇ ਔਰ ਜਲੰਧਰ ਸੀਟ ਤੋਂ ਇੱਕ ਇਹੋ ਜਿਹੇ ਲੀਡਰ ਨੂੰ ਲਿਆਂਦਾ ਗਿਆ ਜਿਸ ਲੀਡਰ ਦਾ ਸਿਆਸੀ ਕਰੀਅਰ ਕਹਿੰਦੇ ਖਤਮ ਹੋਣ ਦੀ ਕਗਾਰ ਤੇ ਸੀਗਾ। ਮਹਿੰਦਰ ਕੇਪੀ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਮੌਕਾ ਦਿੱਤਾ ਹੈ ਔਰ ਮਹਿੰਦਰ ਕੇਪੀ ਕੀ ਸ਼੍ਰੋਮਣੀ ਅਕਾਲੀ ਦਲ ਦੇ ਵਾਸਤੇ ਸਹੀ ਸਾਬਤ ਹੋ ਸਕਣਗੇ, ਲਾਭਦਾਇਕ ਸਾਬਤ ਹੋ ਸਕਣਗੇ, ਇਹ ਆਉਂਦਾ ਸਮਾਂ ਦੱਸੇਗਾ। ਫਿਲਹਾਲ ਇਹਨਾਂ ਮਸਲਿਆਂ ਬਾਰੇ ਚਰਚਾ ਕਰਨ ਲਈ ਸਾਡੇ ਨਾਲ ਮੌਜੂਦ ਨੇ ਬੀਬੀ ਜਗੀਰ ਕੌਰ।
ਬੀਬੀ ਜੀ, ਸਭ ਤੋਂ ਪਹਿਲਾਂ ਤੁਸੀਂ ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਸਤਿ ਸ਼੍ਰੀ ਅਕਾਲ ਜੀ, ਮਿਹਰਬਾਨੀ।
ਜੋ ਹਾਲਾਤ ਬਣਦੇ ਪਏ ਨੇ ਸਿਆਸਤ ਦੇ ਔਰ ਖਾਸ ਕਰਕੇ ਇਹਨਾਂ ਹਾਲਾਤਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਜਿੱਥੇ ਗੱਠਜੋੜ ਨਹੀਂ ਹੋ ਸਕਿਆ, ਉਸ ਸਥਿਤੀ ਦੇ ਵਿੱਚ ਮਹਿੰਦਰ ਕੇਪੀ ਵਰਗਾ ਇੱਕ ਲੀਡਰ ਲਿਆਉਂਦਾ ਗਿਆ ਕਾਂਗਰਸ ਚੋਂ, ਜਿਹੜਾ ਲੀਡਰ ਇੰਨੀ ਦੇਰ ਤੋਂ ਆਪ ਹੀ ਸਿਆਸਤ ਵਿੱਚ ਨਹੀਂ ਵਿਚਰ ਰਿਹਾ ਸੀ, ਉਸ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਕਿਸ ਤਰ੍ਹਾਂ ਦਾਅ ਖੇਡ ਰਹੀ ਹੈ ਹੁਣ?
ਦੇਖੋ, ਕਿਸੇ ਵਿਅਕਤੀ ਦਾ ਲੋਕਾਂ ਵਿੱਚ ਕਿੰਨਾ ਆਧਾਰ ਹੈ, ਲੋਕਾਂ ਵਿੱਚ ਉਹਨਾਂ ਦਾ ਕਿੰਨਾ ਸਤਿਕਾਰ ਹੈ, ਉਹਦਾ ਕਿਰਦਾਰ ਕਿੱਦਾਂ ਦਾ ਹੈ, ਲੋਕਾਂ ਦੇ ਵਿੱਚ ਉਹ ਕਿੰਨਾ ਕੁ ਪ੍ਰਵਾਨਿਤ ਹੈ ਔਰ ਉਹਦੀ ਸੋਚ ਜਿਹੜੀ ਹੈ ਲੋਕਾਂ ਪ੍ਰਤੀ, ਪੰਜਾਬ ਪ੍ਰਤੀ, ਦੇਸ਼ ਪ੍ਰਤੀ ਕਿੰਨੀ ਉੱਚੀ ਤੇ ਸੁੱਚੀ ਹੈ, ਇਹ ਗੱਲਾਂ ਦਾ ਧਿਆਨ ਰੱਖਣਾ ਪੈਂਦਾ। ਤਜਰਬਾ ਉਹਨਾਂ ਦਾ ਬਹੁਤ ਲੰਬਾ, ਮਿਨਿਸਟਰ ਵੀ ਰਹੇ ਹੈ, ਐਮਪੀ ਵੀ ਰਹੇ ਹੈ ਔਰ ਮੇਰਾ ਖਿਆਲ ਹੈ ਕਿ ਜਿੰਨਾ ਉਹਨਾਂ ਦਾ ਕਿਰਦਾਰ ਦੇ ਤੌਰ ਦੇ ਉੱਤੇ ਇਹ ਗੱਲ ਕਹਿ ਸਕਦੀ ਹਾਂ ਮੈਂ ਕਿ ਮੈਂ ਅੱਜ ਤੱਕ ਵੈਸੇ ਉਹਨਾਂ ਦੇ ਸਬੰਧ ਵਿੱਚ ਕੋਈ ਨੈਗੇਟਿਵ ਗੱਲ ਕਦੀ ਸੁਣੀ ਨਹੀਂ। ਅਕਸ ਉਹਨਾਂ ਦਾ ਬੜਾ ਸੱਚਾ ਸੁੱਚਾ ਜਿਹਾ, ਮਿੱਠ ਬੋਲੜੇ ਨੇ, ਬੜੀ ਨਿਮਰਤਾ ਚ ਰਹਿੰਦੇ ਹੈ ਔਰ ਬੜਾ ਹੀ ਉਹਨਾਂ ਦੀ ਜਿਹੜੀ ਸਹਿਣਸ਼ੀਲਤਾ ਤੇ ਬੜੀ ਸਹਿਜਤਾ, ਇਹ ਲੋਕੀ ਉਹਨਾਂ ਨੂੰ ਪਸੰਦ ਕਰਦੇ ਆ। ਸੋ ਜਦੋਂ ਕਾਂਗਰਸ ਨੇ ਇਹੋ ਜਿਹੇ ਵਿਅਕਤੀਆਂ ਨੂੰ ਪਿੱਛੇ ਕੀਤਾ, ਉਹਨਾਂ ਦੀ ਕੁਰਬਾਨੀਆਂ ਨੂੰ ਨਹੀਂ ਦੇਖਿਆ, ਉਹਨਾਂ ਦੀ ਕੀਮਤ ਨਹੀਂ ਪਾਈ, ਉਹ ਹਰਾਸ ਹੋ ਗਏ, ਉਹ ਫੈਡ ਅਪ ਹੋ ਗਏ, ਉਹ ਦੁਖੀ ਹੋ ਗਏ, ਪਰ ਉਹਨਾਂ ਦੇ ਮਨ 'ਚ ਚਾਅ ਸੀ ਕਿ ਅਸੀਂ ਕੋਈ ਸੇਵਾ ਕਰ ਸਕੀਏ ਲੋਕਾਂ ਦੀ, ਕਿਉਂਕਿ ਤਜਰਬਾ ਬੜਾ ਲੰਬਾ ਤੇ ਇਸ ਉਮਰ 'ਚ ਆ ਕੇ ਸਗੋਂ ਤਜਰਬੇ ਦਾ ਲਾਹਾ ਲੈਣਾ ਚਾਹੀਦਾ। ਤੇ ਉਹਨਾਂ ਨੇ ਫਿਰ ਅਪਰੋਚ ਕੀਤੀ, ਪਾਰਟੀ ਨੇ ਮਹਿਸੂਸ ਕੀਤਾ ਕਿ ਚਲੋ ਤਜਰਬੇਕਾਰ ਵਿਅਕਤੀ ਹੈ, ਇਹਨਾਂ ਨੂੰ ਕੰਮ ਦਾ ਵੀ ਪਤਾ, ਲੋਕਾਂ 'ਚ ਪਿਆਰ ਵੀ ਹੈ, ਸਤਿਕਾਰ ਵੀ ਹੈ ਤੇ ਇਹਨਾਂ ਨੂੰ ਆਪਾਂ ਮੌਕਾ ਦਈਏ। ਮੈਨੂੰ ਲੱਗਦਾ ਕਿ ਬਾਕੀ ਸਾਰੇ ਜਿਹੜੇ ਹੈ ਉਹਨਾਂ ਦੇ ਮੁਕਾਬਲੇ ਉੱਤੇ ਬਹੁਤ ਪਿੱਛੇ ਰਹਿ ਗਏ, ਬਹੁਤ ਛੋਟੇ ਹੈ, ਜੇ ਅਸੀਂ ਉਹਨਾਂ ਦੇ ਸੁਭਾਅ ਤੋਂ ਜਾਣੂ ਹੋ ਕੇ ਦੇਖੀਏ।
ਪਰ 2019 ਦੇ ਵਿੱਚ ਵੀ ਹਾਲਾਤ ਇਦਾਂ ਦੇ ਹੀ ਸੀਗੇ, ਉਦੋਂ ਵੀ ਉਹਨਾਂ ਨੂੰ ਕਾਂਗਰਸ ਨੇ ਕੋਈ ਸੀਟ ਨਹੀਂ ਦਿੱਤੀ, ਦਰਕਨਾਰ ਕੀਤੇ ਰੱਖਿਆ। ਉਸ ਵੇਲੇ ਵੀ ਅਕਾਲੀ ਦਲ ਇਹ ਸੋਚ ਸਕਦਾ ਸੀ ਕਿ ਬਈ ਇਹ ਵਧੀਆ ਕੰਟੈਸਟੈਂਟ ਹੈਗੇ ਨੇ ਔਰ ਇਹਨਾਂ ਨੂੰ ਉਤਾਰਿਆ ਜਾ ਸਕਦਾ। ਉਦੋਂ ਫਿਰ ਕੀ ਗੱਠਜੋੜ ਕਰਕੇ ਨਹੀਂ ਰਹਿਣ ਦਿੱਤਾ ਕਿ ਹੁਣ ਗੱਠਜੋੜ ਹੈ ਨਹੀਂ ਤਾਂ ਲੈ ਲਿਆ?
ਨਹੀਂ, ਉਦੋਂ ਤੇ ਇਹਨਾਂ ਨੇ ਸਾਡੇ ਕੋਲ ਪਹੁੰਚ ਹੀ ਨਹੀਂ ਕੀਤੀ।
ਅੱਛਾ, ਹੁਣ ਇਹਨਾਂ ਨੇ ਆਪ ਕੀਤੀ ਪਹੁੰਚ?
ਉਹਨਾਂ ਨੇ ਵੀ ਪਹੁੰਚ ਕੀਤੀ ਹੈ ਔਰ ਉਹਨਾਂ ਨੂੰ ਵਿਚਾਰਿਆ ਗਿਆ ਔਰ ਜਿਹੜਾ ਵਿਅਕਤੀ ਚੰਗਾ ਹੋਵੇ ਜੀ, ਉਹਨੂੰ ਕਿਤੇ ਵੀ ਮੌਕਾ ਮਿਲੇ ਤੇ ਉਹ ਲੈਵੇ। ਤਾਂ ਮੇਰਾ ਖਿਆਲ ਹੈ ਕਿ ਉਹਨਾਂ ਨੇ ਵੀ ਨੀਤੀਆਂ ਨੂੰ ਪਸੰਦ ਕੀਤਾ, ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਪਸੰਦ ਕੀਤਾ ਕਿ ਖੇਤਰੀ ਪਾਰਟੀ, ਕਿਉਂਕਿ ਉਹਦਾ ਲੰਬਾ ਤਜਰਬਾ ਕਿ ਕਾਂਗਰਸ ਜਿਹੜੀ ਉਹ ਵੀ ਨੈਸ਼ਨਲ ਪਾਰਟੀ ਹੈ, ਬੀਜੇਪੀ ਵੀ ਨੈਸ਼ਨਲ ਪਾਰਟੀ ਹੈ, ਆਮ ਆਦਮੀ ਪਾਰਟੀ ਭਾਵੇਂ ਅਜੇ ਉੱਭਰ ਨਹੀਂ ਸਕੀ ਨੈਸ਼ਨਲ ਲੈਵਲ ਤੇ, ਲੇਕਿਨ ਆਪਣੇ ਆਪ ਨੂੰ ਨੈਸ਼ਨਲ ਪਾਰਟੀ ਕਹਿੰਦੇ। ਤੇ ਉਹ ਨੈਸ਼ਨਲ ਪਾਰਟੀਆਂ ਜਿਹੜੀਆਂ ਉਹ ਸਾਰੇ ਪੰਜਾਬ ਦੇ ਮੁੱਦਿਆਂ ਨੂੰ ਇਗਨੋਰ ਕਰਦੀਆਂ, ਦੱਬ ਕੇ ਰੱਖਦੀਆਂ ਔਰ ਜੋ ਉੱਤੇ ਉੱਪਰਲੀ ਪਾਰਟੀ ਦੀ ਤਾਕਤ ਹੈ ਉਹ ਕਰਦੀ ਹੈ, ਉਹੀ ਹੁੰਦਾ। ਤੇ ਲੇਕਿਨ ਜਿਹੜੀ ਪਾਰਟੀ ਦੀ ਜਿਹੜੇ ਸਾਡੇ ਪੰਜਾਬ ਦੇ ਮੁੱਦੇ ਆ ਉਹ ਰਲ ਕੇ ਰਹਿ ਜਾਂਦੇ ਆ। ਇਸ ਕਰਕੇ ਉਹਨਾਂ ਨੂੰ ਅਹਿਸਾਸ ਹੋਇਆ ਕਿ ਨਹੀਂ, ਜੇ ਪਾਰਟੀ ਅਸੀਂ ਖੇਤਰੀ ਨੂੰ ਤਕੜੇ ਕਰਾਂਗੇ, ਆਪਣੀ ਆਵਾਜ਼ ਅਸੀਂ ਉੱਥੇ ਬੁਲੰਦ ਕਰ ਸਕਦੇ ਹਾਂ, ਆਪਣੀ ਆਵਾਜ਼ ਅਸੀਂ ਉਠਾ ਸਕਦੇ ਹਾਂ ਔਰ ਪਿੱਛੇ ਪੈ ਕੇ ਉਹਨੂੰ ਪੂਰਾ ਕਰਾ ਸਕਦੇ ਹਾਂ।
ਅੱਛਾ, ਹੁਣ ਗੱਲ ਕਰਦੇ ਹਾਂ ਜਿਸ ਕਰਕੇ ਮਹਿੰਦਰ ਕੇਪੀ ਨੂੰ ਲਿਆਉਣਾ ਪਿਆ, ਪਵਨ ਕੁਮਾਰ ਟੀਨੂ ਅਚਾਨਕ ਛੱਡ ਗਏ ਔਰ ਅਕਾਲੀ ਲੀਡਰ ਤਾਂ ਇਹ ਵੀ ਕਹਿ ਰਹੇ ਕਿ ਇਹ ਸੰਭਾਵੀ ਉਮੀਦਵਾਰ ਸੀ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ, ਤਾਂ ਵੀ ਇਹ ਅੱਧ ਵਿਚਾਲੇ ਛੱਡ ਗਏ ਨੇ। ਕਿਸ ਤਰ੍ਹਾਂ ਦੇਖ ਰਹੇ ਹੋ ਉਹਨਾਂ ਦੇ ਜਾਣ ਨੂੰ?
ਦੇਖੋ, ਇਹ ਆਪਣੀ ਆਪਣੀ ਸੋਚ ਹੁੰਦੀ ਹੈ। ਇਹ ਤਾਂ ਅਸੀਂ ਮਹਿਸੂਸ ਕਰਦੇ ਹਾਂ ਕਿ ਟੀਨੂ ਨਹੀਂ ਸੀ ਜਾਣਾ ਚਾਹੀਦਾ, ਕਿਉਂਕਿ ਅਸੀਂ ਉਹਨਾਂ ਨੂੰ ਤਕੜਾ ਵੀ ਕੀਤਾ ਸੀ, ਉਹਦਾ ਨਾਮ ਵੀ ਬਣਿਆ, ਜਲੰਧਰ 'ਚ ਵੀ ਉਹਦਾ ਨਾਮ ਬਣਿਆ, ਲੋਕਾਂ ਨੇ ਉਹਨੂੰ ਸ਼੍ਰੋਮਣੀ ਅਕਾਲੀ ਦਲ ਕਰਕੇ ਸਤਿਕਾਰ ਵੀ ਕੀਤਾ ਔਰ ਉਹਨਾਂ ਨੂੰ ਮੌਕੇ ਮਿਲੇ ਹੈ ਐਮਐਲਏ ਬਣਨ ਦੇ, ਚੀਫ ਪਾਰਲੀਮੈਂਟ ਸੈਕਟਰੀ ਬਣਨ ਦੇ, ਔਰ ਵੱਧ ਤੋਂ ਵੱਧ ਮੈਂ ਕਹਿੰਦੀ ਇੱਥੇ ਦੁਆਬੇ ਦੇ ਵਿੱਚ ਉਹਨੂੰ ਐਜ਼ ਏ ਐਸਸੀ ਇੱਕ ਲੀਡਰ ਮੰਨਿਆ ਜਾਂਦਾ ਸੀਗਾ। ਫਿਰ ਜਿਸ ਵਿਅਕਤੀ ਨੂੰ ਇੰਨਾ ਸਤਿਕਾਰ ਕੀਤਾ ਹੋਵੇ, ਉਹਨਾਂ ਨੂੰ ਨਹੀਂ ਸੀ ਜਾਣਾ ਚਾਹੀਦਾ। ਉਹਨਾਂ ਦੇ ਮਨ ਵਿੱਚ ਕੀ ਵਾਪਰਿਆ, ਕੀ ਉਹਨਾਂ ਨੂੰ ਸੋਚ ਚੰਗੀ ਲੱਗੀ, ਕਿਉਂ ਉਹ ਸਰਕਾਰ ਵਿੱਚ ਗਏ ਹੈ, ਸਰਕਾਰ ਦੀ ਪਾਰਟੀ 'ਚ ਗਏ ਹੈ, ਆਮ ਆਦਮੀ ਪਾਰਟੀ 'ਚ। ਮੇਰਾ ਖਿਆਲ ਹੈ ਕਿ ਉਹਨਾਂ ਨੇ ਸੋਚਿਆ ਕਿ 3 ਸਾਲ ਅਜੇ ਸਰਕਾਰ ਪਈ ਹੈ ਤੇ ਇਹ ਸਮਾਂ ਜਿਹੜਾ ਪਾਰਲੀਮੈਂਟ 'ਚ ਅਸੀਂ ਜਾਈਏ ਜਾਂ ਨਾ ਜਾਈਏ, ਸਰਕਾਰ ਵਿੱਚ ਰਹਿ ਕੇ ਅਸੀਂ ਕੰਮ-ਕੁਮ ਕਰੀਏ ਤਾਂ ਆਉਣ ਵਾਲਾ ਭਵਿੱਖ ਜਿਹੜਾ ਉਹਨੂੰ ਅਸੀਂ ਸਵਾਰ ਸਕੀਏ। ਇਹ ਵੀ ਗਲਤ ਫਹਿਮੀਆਂ ਸਾਡੀਆਂ ਹੋ ਜਾਂਦੀਆਂ।
ਸੱਤਾ ਦਾ ਲਾਲਚ ਮਤਲਬ ਉਹਨਾਂ ਨੂੰ ਖਾ ਗਿਆ।
ਇਹ ਤਾਂ ਸਾਰਿਆਂ ਦੇ ਵਿੱਚ ਤਾਕਤ ਵਾਲੇ ਪਾਸੇ ਨੂੰ ਚੱਲਣਾ ਜਿਹੜਾ ਕਈਆਂ ਦਾ ਸੁਭਾਅ ਬਣ ਜਾਂਦਾ।
ਅੱਛਾ, ਜਦੋਂ ਉਹ ਆਮ ਆਦਮੀ ਪਾਰਟੀ ਜੁਆਇਨ ਕਰਦੇ ਆ ਤੇ ਮਾਡਲ ਟਾਊਨ ਗੁਰਦੁਆਰਾ ਸਾਹਿਬ ਆਉਂਦੇ ਆ ਬਾਅਦ ਚ ਨਤਮਸਤਕ ਹੋਣ ਲਈ, ਖੈਰ ਉਸ ਤੋਂ ਬਾਅਦ ਜਿਹੜੀਆਂ ਉਹਨਾਂ ਦੀਆਂ ਗੱਲਾਂ ਕੀਤੀਆਂ ਗਈਆਂ, ਬਿਆਨ ਆਏ, ਉਹਦੇ ਵਿੱਚ ਆਹ ਸਾਫ਼ ਝਲਕ ਰਿਹਾ ਸੀ, ਕਹਿੰਦੇ ਕਿ ਅਕਾਲੀ ਦਲ ਹੁਣ ਉਸ ਸਥਿਤੀ 'ਚ ਨਹੀਂ ਰਹਿ ਗਿਆ ਕਿ ਅਕਾਲੀ ਦਲ ਸਟੈਂਡ ਹੋ ਸਕੇ, ਸ਼ਾਇਦ ਤਾਂ ਕਰਕੇ ਉਹਨਾਂ ਨੇ ਛੱਡ ਦਿੱਤੀ। ਤੁਸੀਂ ਕੀ ਸੋਚਦੇ ਹੋ ਇਸ ਬਿਆਨ ਤੇ?
ਕੋਈ ਜ਼ਰੂਰੀ ਨਹੀਂ ਹੁੰਦਾ, ਪਾਰਟੀਆਂ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਆ। ਜਦੋਂ ਅਕਾਲੀ ਦਲ ਬਣਿਆ ਸੀ ਉਦੋਂ ਵੀ ਤਾਂ ਸੰਘਰਸ਼ ਚੱਲਦਾ ਸੀਗਾ, ਉਦੋਂ ਵੀ ਕੁਰਬਾਨੀਆਂ ਦਿੱਤੀਆਂ ਗਈਆਂ ਸੀਗੀਆਂ। ਉਦੋਂ ਸਾਡੇ ਬਜ਼ੁਰਗਾਂ ਨੇ ਇਹ ਤਾਂ ਨਹੀਂ ਸੀ ਸੋਚਿਆ ਕਿ ਅਸੀਂ ਕੁਰਸੀ ਲੈਣੀ ਹੈ। ਉਹਨਾਂ ਨੇ ਤਾਂ ਸੰਘਰਸ਼ ਕਰਕੇ ਇੱਕ ਸੰਘਰਸ਼ੀਲ ਪਾਰਟੀ ਬਣਾਈ ਵੀ ਅਸੀਂ ਪੰਜਾਬ ਦੇ ਮੁੱਦੇ, ਅਸੀਂ ਸਿੱਖਾਂ ਦੇ ਮੁੱਦੇ, ਅਸੀਂ ਇਹਨਾਂ ਦੇ ਬਚਾਅ ਵਾਸਤੇ ਧੱਕਿਆਂ ਦੇ ਖਿਲਾਫ, ਬੇਇਨਸਾਫੀਆਂ ਦੇ ਖਿਲਾਫ ਜਾਂ ਬੇਨਿਯਮੀਆਂ ਦੇ ਖਿਲਾਫ ਆਪਣੇ ਸੰਘਰਸ਼ ਕਰਨੇ ਹੈ, ਆਪਣੀ ਆਵਾਜ਼ ਬੁਲੰਦ ਕਰਨੀ ਹੈ। ਮੇਰਾ ਖਿਆਲ ਹੈ ਕਿ ਅਸੀਂ ਉਸ ਗੱਲ ਨੂੰ ਭੁੱਲ ਗਏ ਹਾਂ, ਉਸ ਇਤਿਹਾਸ ਨੂੰ। ਸਾਡਾ ਕੰਮ ਕੇਵਲ ਕੁਰਸੀ ਲੈਣਾ ਨਹੀਂ ਸੀ, ਸਾਡਾ ਕੰਮ ਸੀ ਪੰਜਾਬ ਦੇ ਲੋਕਾਂ ਦੀ ਹੱਕਾਂ ਦੀ ਰਾਖੀ ਕਰਨੀ, ਆਪਣੇ ਅਧਿਕਾਰਾਂ ਦੀ ਰਾਖੀ ਕਰਨੀ, ਹੋਏ ਧੱਕਿਆਂ ਦਾ ਮੁਕਾਬਲਾ ਕਰਨਾ, ਅਸੀਂ ਲੋਕਾਂ ਦੇ ਨਾਲ ਇਨਸਾਫ ਦਿਵਾਉਣਾ, ਅਸੀਂ ਲੋਕਾਂ ਨੂੰ ਸ਼ਾਂਤਮਈ ਢੰਗ ਨਾਲ ਰਹਿਣ ਵਾਸਤੇ ਆਪਣੀ ਆਵਾਜ਼ ਬੁਲੰਦ ਕਰਨੀ ਹੈ। ਇਹ ਸਾਰੀਆਂ ਗੱਲਾਂ ਜਿਹੜੀਆਂ ਖੁਸ਼ਹਾਲੀ ਵਾਸਤੇ, ਭਾਈਚਾਰਕ ਸਾਂਝ ਵਾਸਤੇ, ਆਪਸੀ ਏਕਤਾ ਵਾਸਤੇ ਅਸੀਂ ਆਪਣਾ ਸਾਰਾ ਤਾਕਤ ਬਣਾ ਸਕੀਏ, ਇਹ ਅਸੀਂ ਸ਼੍ਰੋਮਣੀ ਅਕਾਲੀ ਦਲ ਲੈ ਕੇ ਤੁਰਿਆ। ਲੇਕਿਨ ਅੱਜ ਅਸੀਂ ਕੇਵਲ ਤੇ ਕੇਵਲ ਇਸੇ ਕਰਕੇ ਅਸੀਂ ਜਿਹੜੀ ਸਾਡਾ ਨੁਕਸਾਨ ਵੀ ਹੋ ਰਿਹਾ ਨਾ ਜੀ, ਉਹ ਇਸੇ ਲਈ ਹੋ ਰਿਹਾ ਕਿ ਸਾਡੇ ਬਹੁਤ ਸਾਰੇ ਲੀਡਰ ਜਾਂ ਬਹੁਤ ਸਾਰੇ ਵਰਕਰ ਕੇਵਲ ਤਾਕਤ ਵਾਲੇ ਪਾਸੇ ਨੂੰ ਚੱਲ ਰਹੇ ਆ।
ਤਾਕਤ ਬਣਾਉਣੀ ਵੀ ਪੈਂਦੀ, ਤਾਕਤ ਬਣੀ ਬਣਾਈ, ਕਿਉਂਕਿ ਅਸੀਂ ਸਾਰੇ ਜਿਹੜੇ ਆ ਉਹ ਬਣੀ ਬਣਾਈ ਤਾਕਤ ਵਿੱਚੋਂ ਪੈਦਾ ਹੋਏ। ਉਹ ਜਿਹੜੀ ਬਣੀ ਬਣਾਈ ਤਾਕਤ ਵਿੱਚ ਆਉਂਦੇ ਆ ਨਾ ਜੀ, ਪਰੋਸੀ ਹੋਈ ਥਾਲੀ ਜਦੋਂ ਆਪਾਂ ਮਿਲ ਲਈਏ, ਜਦੋਂ ਉਹ ਕਿਤੇ ਖਾਲੀ ਹੋ ਜੇ ਤਾਂ ਅਸੀਂ ਸੋਚਦੇ ਵੀ ਇਹਨੂੰ ਭਰਨੀ ਨਹੀਂ ਚਾਹੀਦੀ, ਉਹਨੂੰ ਭਰਨ ਵਾਸਤੇ ਵੀ ਮਿਹਨਤ ਕਰਨੀ ਪਏਗੀ। ਸੋ ਮੈਂ ਸਮਝਦੀ ਹਾਂ ਕਿ ਚਲੋ ਆਪਣੀ ਆਪਣੀ ਸੋਚ ਹੈ, ਜੇ ਉਹ ਉੱਧਰ ਗਏ ਹੈ, ਉਹਨਾਂ ਨੇ ਮਿਹਨਤ ਕਰਕੇ ਉੱਥੇ ਵੀ ਤੇ ਮਿਹਨਤ ਹੀ ਕਰਨੀ ਹੈ। ਸਾਰੀ ਤੇ ਜ਼ਿੰਦਗੀ ਸਰਕਾਰ ਰਹਿਣੀ ਨਹੀਂ ਉਹ। ਪਰ ਆਹ ਸਰਕਾਰ ਦੇ ਅੱਜ ਕੀ ਹਾਲਾਤ ਨੇ? ਇਹੋ ਹੀ ਨੇ, ਸਾਡੇ ਭਰਾ ਹੀ ਸਾਰੇ ਹੈ, ਹਮੇਸ਼ਾ ਇਹ ਗੱਲ ਕਹਿੰਦੇ ਰਹੇ ਆ ਵੀ ਸਰਕਾਰ ਫੇਲਰ ਹੈ, ਸਰਕਾਰ ਦਾ ਲਾਅ ਐਂਡ ਆਰਡਰ ਕੋਈ ਨਹੀਂ, ਸਰਕਾਰ ਡਿਵੈਲਪਮੈਂਟ ਨਹੀਂ ਕਰ ਰਹੀ, ਸਰਕਾਰ ਦੀਆਂ ਨੀਤੀਆਂ ਮਾੜੀਆਂ ਨੇ, ਸਰਕਾਰ ਦਾ ਪਤਾ ਹੀ ਨਹੀਂ ਲੱਗ ਰਿਹਾ ਕਿ ਸਰਕਾਰ ਹੈਗੀ ਹੈ, ਇਹਦੀ ਹੋਂਦ ਦਾ ਨਹੀਂ ਪਤਾ ਲੱਗ ਰਿਹਾ। ਸੋ ਜਦੋਂ ਅਸੀਂ ਇੱਕ ਦਿਨ ਪਹਿਲਾਂ ਹੀ ਸੋਚ ਰਹੇ ਹਾਂ, ਇੱਕ ਦਿਨ ਬਾਅਦ ਕਿ ਅਸੀਂ ਕਿੱਦਾਂ ਸਾਨੂੰ ਚੰਗੀ ਲੱਗ ਸਕੀ। ਮੈਂ ਸਮਝਦੀ ਹਾਂ ਕਿ ਸਿਰਫ ਇੱਕ ਸੱਤਾ ਕਰਕੇ ਜੋ ਤਾਕਤ ਕਰਕੇ ਅਸੀਂ ਉਸ ਪਾਸੇ ਨੂੰ ਆਪਣਾ ਮਨ ਚੇਂਜ ਕੀਤਾ, ਵਰਨਾ ਮੇਰੇ ਖਿਆਲ ਲੋੜ ਨਹੀਂ ਸੀ। ਜੇ ਟਿਕਟ ਦੀ ਗੱਲ ਸੀ, ਟਿਕਟ ਤੇ ਸ਼੍ਰੋਮਣੀ ਅਕਾਲੀ ਦਲ ਵੀ ਦੇਣ ਨੂੰ ਤਿਆਰ ਸੀ, ਉਹਨਾਂ ਵੱਲੋਂ ਹਾਂ ਹੀ ਸੀਗੀ। ਤੇ ਇਹਨਾਂ ਨੇ ਬਸ ਕੰਪੈਰੀਟਿਵਲੀ ਸਰਕਾਰ ਦੇਖੀ ਹੈ, ਕੰਪੈਰੀਟਿਵਲੀ ਪਾਰਟੀ ਨਹੀਂ ਦੇਖੀ।
ਅੱਛਾ, ਹੁਣ ਗਾਂਹ ਚੱਲਦੇ ਸੰਗਰੂਰ ਵਾਲੇ ਪਾਸੇ। ਤੁਹਾਡੇ ਇੱਕ ਬਿਆਨ ਤੇ ਵਿਵਾਦ ਉੱਠਿਆ ਸੀਗਾ, ਪਰਮਿੰਦਰ ਸਿੰਘ ਢੀਂਡਸਾ ਨੂੰ ਸੀਟ ਮਿਲਣੀ ਸੀਗੀ, ਨਹੀਂ ਮਿਲੀ। ਉਸ ਤੋਂ ਬਾਅਦ ਤੁਹਾਡਾ ਇੱਕ ਬਿਆਨ ਆਉਂਦਾ ਕਿ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀਗਾ, ਤੇ ਅਚਾਨਕ ਇਹ ਵਿਵਾਦ ਖੜ੍ਹਾ ਹੋ ਗਿਆ ਕਿ ਬੀਬੀ ਜਗੀਰ ਕੌਰ ਹੁਣ ਦੁਬਾਰਾ ਬਾਗੀ ਸੁਰ ਅਖਤਿਆਰ ਕਰ ਰਹੇ ਨੇ। ਉਹਨਾਂ ਗੱਲਾਂ ਦੇ ਉੱਤੇ ਵੀ ਮੈਂ ਤੁਹਾਡਾ ਇੱਕ ਬਿਆਨ ਚਾਹੁੰਦਾ।
ਦੇਖੋ, ਗੱਲ ਇਹ, ਉਹ ਤੇ ਹੁਣ ਹੱਲ ਹੀ ਹੋ ਗਿਆ। ਬਾਰ-ਬਾਰ ਉਸ ਗੱਲ ਨੂੰ ਕਹਿਣਾ ਮੇਰੇ ਖਿਆਲ ਚੰਗਾ ਨਹੀਂ ਲੱਗੇਗਾ। ਪਰ ਇਹ ਹੈਗਾ ਕਿ ਉਹ ਮਹਿਸੂਸ ਅਸੀਂ ਕੀਤਾ ਕਿ ਜਦੋਂ ਉਹ ਆਏ ਸੀ, ਉਹਨਾਂ ਦੇ ਮਨ 'ਚ ਰੀਝ ਸੀ ਜਾਂ ਇੱਛਾ ਸੀ, ਤੇ ਉਹ ਸਵੀਕਾਰ ਕਰ ਲੈਣੀ ਚਾਹੀਦੀ ਸੀ। ਕਿਉਂਕਿ ਜਿਹੜਾ ਲੀਡਰ ਹੁੰਦਾ, ਪ੍ਰਧਾਨ ਹੁੰਦਾ ਪਾਰਟੀ ਦਾ, ਉਹਦਾ ਵਿਸ਼ਵਾਸ, ਉਹਦਾ ਭਰੋਸਾ ਜਿਹੜਾ ਉਹ ਲੋਕਾਂ ਦੇ ਵਿੱਚ ਬਣਿਆ ਰਹਿਣਾ ਚਾਹੀਦਾ। ਫਿਰ ਜਿਹੜਾ ਥੋੜ੍ਹੀ ਦੂਰੀ ਬਣਾ ਕੇ ਬੈਠਾ ਹੋਵੇ, ਉਹਨੂੰ ਅਸੀਂ ਘਰ ਵਿੱਚ ਲਿਆਈਏ, ਫਿਰ ਉਹਦਾ ਵਿਸ਼ਵਾਸ ਨਾ ਪੂਰਾ ਕਰੀਏ, ਭਰੋਸਾ ਨਾ ਪੂਰਾ ਕਰੀਏ, ਮੇਰਾ ਖਿਆਲ ਹੈ ਕਿ ਉਹ ਸਾਥੀ ਜਿਹੜੇ ਨਾਲ ਦੇ ਆਏ ਹੁੰਦੇ ਹੈ ਜਾਂ ਜਿਹੜੇ ਆਉਣ ਵਾਲੇ ਹੁੰਦੇ ਹੈ, ਪਿੱਛੇ ਰਹਿ ਗਏ ਹੁੰਦੇ ਹੈ, ਉਹ ਵੀ ਪਿੱਛੇ ਹੋ ਕੇ ਬਹਿ ਜਾਂਦੇ ਆ ਕਿ ਜੇ ਇਹਨਾਂ ਦੀ ਕੋਈ ਨਹੀਂ ਸੁਣਵਾਈ ਹੋਈ, ਸਰਪ੍ਰਸਤ ਪਾਰਟੀ ਦੀ ਕੋਈ ਸੁਣਵਾਈ ਨਹੀਂ ਹੋਈ, ਦੋ ਵਾਰ ਮੰਤਰੀ ਰਿਹਾ ਵਿਅਕਤੀ, ਫਾਈਨੈਂਸ ਮਿਨਿਸਟਰ, PWD, ਚੋਣ ਵੀ ਲੜੀ ਪਾਰਲੀਮੈਂਟ ਦੀ, ਜੇ ਇਹਨਾਂ ਦੀ ਸੁਣਵਾਈ ਨਹੀਂ ਹੋਈ ਜਿਹੜੇ ਆਗੂ ਸਨ, ਤੇ ਸਾਡੀ ਵਰਕਰਾਂ ਦੀ ਸੁਣਵਾਈ ਕਿੱਥੋਂ ਹੋਏਗੀ? ਸੋ ਇਹ ਕਈ ਗੱਲਾਂ ਹੁੰਦੀਆਂ ਜਿਹੜੀ ਪਾਰਟੀ ਦਾ ਨੁਕਸਾਨ ਕਰਦੀਆਂ। ਸੋ ਮੈਂ ਇਹ ਇਸ ਕਰਕੇ ਕਿਹਾ ਸੀ ਪ੍ਰਧਾਨ ਸਾਹਿਬ ਨੂੰ, ਪ੍ਰਧਾਨ ਸਾਹਿਬ ਜੀ, ਥੋੜ੍ਹਾ ਜਿਹਾ ਤੁਸੀਂ ਜੇ ਵਿਚਾਰ ਲੈਂਦੇ ਤੇ ਬਹੁਤ ਚੰਗੀ ਗੱਲ ਸੀ। ਕੋਈ ਇਹ ਮੇਰੀ ਵਿਰੋਧਤਾ ਨਹੀਂ ਸੀ ਜਾਂ ਪ੍ਰਧਾਨ ਦੇ ਖਿਲਾਫ ਨਹੀਂ ਸੀ, ਮੈਂ ਸਿਰਫ ਇੱਕ ਸੁਝਾਅ ਹੀ ਦਿੱਤਾ ਸੀਗਾ ਕਿ ਇਹ ਮੈਨੂੰ ਪਤਾ ਨਹੀਂ ਕਿਹਨਾਂ ਮਜਬੂਰੀਆਂ ਵਿੱਚ ਪ੍ਰਧਾਨ ਸਾਹਿਬ ਨੇ ਕੀਤਾ।
ਉਂਝ ਤੁਹਾਨੂੰ ਲੱਗਦਾ ਕਿ ਜੇ ਕੀਤਾ ਵੀ ਇਹ ਤਾਂ ਸੁਖਬੀਰ ਸਿੰਘ ਬਾਦਲ ਨੇ ਗਲਤ ਕੀਤਾ ਇਹ?
ਨਹੀਂ, ਦੇਖੋ, ਇਹ ਤੇ ਗਲਤ ਮੈਂ ਕੀ ਕਹਿ ਸਕਦੀ ਹਾਂ ਜੀ, ਇਹ ਤੇ ਉਹਨਾਂ ਨੇ ਆਪਣੇ ਵੱਲੋਂ ਸਹੀ ਕੀਤਾ ਹੋਏਗਾ, ਪਰ ਮੇਰੇ ਅਨੁਸਾਰ ਹੈ ਕਿ ਇਹਨੂੰ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਸਾਹਿਬ ਨੂੰ ਅਕੋਮੋਡੇਟ ਕਰ ਲੈਣਾ ਚਾਹੀਦਾ ਸੀਗਾ।
ਮਤਲਬ ਸੰਗਰੂਰ ਤੋਂ ਸੀਟ ਦੇ ਦੇਣੀ ਚਾਹੀਦੀ ਸੀ।
ਤੋਂ ਜੀ। ਪਰ ਜਿਹੜੇ ਦੂਜੇ ਵੀ ਨੇ, ਮੁਕਾਬਲਤਨ ਉਹ ਵੀ ਮਾੜੇ ਨਹੀਂ ਹੈ, ਉਹ ਵੀ ਇੱਕ ਲਾਅ ਕੀਤੀ ਹੋਈ ਹੈ, ਐਮਐਲਏ ਰਹੇ ਨੇ, ਚੀਫ ਪਾਰਲੀਮੈਂਟ ਸੈਕਟਰੀ ਰਹੇ, ਸਾਡੇ ਮਤਲਬ ਚੰਗੇ ਜ਼ਿਲ੍ਹਾ ਪ੍ਰਧਾਨ ਵੀ ਨੇ, ਲੜਾਈ ਲੜਦੇ ਆ, ਸੰਘਰਸ਼ ਕਰਦੇ। ਅੱਜ ਵੀ ਉਹਨਾਂ ਦਾ ਠੀਕ ਹੈ, ਮੁਕਾਬਲਾ ਵੀ ਠੀਕ ਦੇ ਰਹੇ, ਤਕੜੇ ਹੋ ਕੇ ਕੰਮ ਲੱਗੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੂੰ ਲੋਕੀ ਚਾਹੁੰਦੇ ਆ। ਪਾਰਟੀ ਨੂੰ ਵੀ ਵੋਟਾਂ ਪੈਂਦੀਆਂ ਹੁੰਦੀਆਂ ਨੇ, ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਵੀ ਕਰਨਾ ਚਾਹੁੰਦੇ ਆ। ਪਿੱਛੇ ਹੋਈਆਂ ਜਿਹੜੀਆਂ ਸਾਡੇ ਕਮਜ਼ੋਰੀਆਂ ਆਈਆਂ, ਲੋਕੀ ਅਹਿਸਾਸ ਕਰ ਰਹੇ ਆ ਕਿ ਜੇ ਪਾਰਟੀ ਕਮਜ਼ੋਰ ਰਹਿ ਗਈ, ਜੇ ਪਾਰਟੀ ਦਾ ਨੁਕਸਾਨ ਹੋ ਗਿਆ ਤੇ ਸਾਡਾ ਪੰਜਾਬ ਬਹੁਤ ਪਿੱਛੇ ਪੈ ਜਾਏਗਾ।
ਸ਼ਾਇਦ ਉਹਨਾਂ ਦੀ ਇੱਕ ਰਿਪੋਰਟ ਸੀ ਜਿਹਦਾ ਇੱਕ ਕਨਕਲੂਜਨ ਇਹ ਸੀਗਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਕਾਰਨ ਪਾਰਟੀ ਕਮਜ਼ੋਰ ਹੋ ਰਹੀ ਹੈ, ਜੇ ਉਹ ਨਾ ਹੋਣ ਤਾਂ ਸ਼ਾਇਦ ਪਾਰਟੀ ਚੜ੍ਹਦੀ ਕਲਾ 'ਚ ਹੋਵੇ।
ਚਲੋ, ਉਸ ਵੇਲੇ ਇੱਕ ਕਮੇਟੀ ਬਣਾਈ ਸੀ, ਉਹ ਲੋਕਾਂ ਵਿੱਚ ਗਏ ਸੀ, ਲੋਕਾਂ ਨੇ ਆਵਾਜ਼ ਦਿੱਤੀ ਸੀ, ਉਹ ਸੀ ਉਹਨੇ ਉਸ ਵੇਲੇ ਸਾਰਾ ਡਿਸਕਸ ਹੋਇਆ ਵੀ ਕੁਝ ਗੱਲਾਂ ਐਸੀਆਂ ਹੋਈਆਂ ਨੇ ਜਿਹੜੇ ਲੋਕੀ ਮਹਿਸੂਸ ਕਰਦੇ ਆ। ਸੋ ਸਾਰਾ ਕੁਝ ਹੀ ਚੱਲਦਾ ਹੀ ਰਹਿੰਦਾ ਜੀ। ਬਾਅਦ ਵਿੱਚ ਉਹਨਾਂ ਨੇ ਸੰਘਰਸ਼ ਕਰ ਰਹੇ ਨੇ, ਪਾਰਟੀ ਨੂੰ ਅੱਗੇ ਲਿਜਾ ਰਹੇ ਹੈ ਔਰ ਉਹ ਆਪਣੇ ਆਪ ਹੀ ਹੁਣ ਵਰਕਰ ਵੀ ਮਹਿਸੂਸ ਕਰਨ ਲੱਗ ਪਏ ਹੈ, ਵੋਟਰ ਵੀ ਮਹਿਸੂਸ ਕਰਦੇ ਹੈ, ਪੰਜਾਬ ਦੇ ਲੋਕ ਵੀ ਦੇਸ਼ ਵਿੱਚ ਬੈਠੇ ਤੇ ਵਿਦੇਸ਼ ਵਿੱਚ ਬੈਠੇ ਮਹਿਸੂਸ ਕਰਦੇ ਆ ਵੀ ਸ਼੍ਰੋਮਣੀ ਅਕਾਲੀ ਦਲ ਸਾਡੀ ਖੇਤਰੀ ਪਾਰਟੀ ਹੈ, ਇਹਨੂੰ ਅਸੀਂ ਮਹਾਂ ਪਾਰਟੀ ਕਿਹਾ ਹੋਇਆ, ਇਹਦੇ ਤੋਂ ਬਿਨਾਂ ਸਾਡੀ ਆਵਾਜ਼ ਨਹੀਂ ਕੋਈ ਬੁਲੰਦ ਕਰ ਸਕਦਾ। ਤੁਸੀਂ ਦੇਖ ਲਓ ਪਿੱਛੇ ਜਿੰਨੀ ਡਿਵੈਲਪਮੈਂਟ ਹੋਈ, ਮੈਂ ਕਹਿੰਦੀ ਸ਼ਹਿਰ ਜਲੰਧਰ ਹੀ ਵੇਖ ਲਓ, ਚਾਰ ਚਫੇਰੇ ਫੋਰ ਲੇਨ ਸੜਕਾਂ, ਸਾਰੇ ਪਾਸੇ ਕੁਨੈਕਟੀਵਿਟੀ ਸੜਕਾਂ ਦੀ, ਸਾਰੇ ਪਾਸੇ ਸੀਵਰੇਜ ਸਾਰਾ, ਜਾਂ ਜਿੰਨੀਆਂ ਕੋਈ ਸ਼ਹਿਰ ਦੀਆਂ ਸੜਕਾਂ, ਜਿੰਨੇ ਕੋਈ ਦੇ ਫੈਸਿਲਿਟੀਜ਼, ਇਹਦੇ ਪੁਲ ਬਣੇ ਨੇ ਅੰਦਰਲੇ ਪਾਸੇ, ਜੋ ਵੀ ਡਿਵੈਲਪਮੈਂਟ ਹੋਈ ਹੈ ਜੀ, ਜਿੰਨੀਆਂ ਕੋਈ ਸਰਕਾਰੀ ਬਿਲਡਿੰਗਾਂ ਦੀ ਗੱਲ ਕਰ ਲਓ, ਹਰ ਚੀਜ਼ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ 'ਚ ਹੋਈ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਮੁੱਖ ਮੰਤਰੀ ਜੀ ਦੇ। ਜਿੰਨੀ ਤੁਸੀਂ ਪੰਜਾਬ ਦੀ ਕੋਨੇ-ਕੋਨੇ ਦੀ ਤਰੱਕੀ ਦੇਖੋ ਕਿ ਭਾਵੇਂ ਕਿਸਾਨਾਂ ਦੀਆਂ ਮੰਡੀਆਂ ਹੋਣ, ਭਾਵੇਂ ਕਿਸਾਨਾਂ ਦੇ ਪਾਣੀ ਦੀ ਗੱਲ ਹੋਵੇ, ਭਾਵੇਂ ਕਿਸਾਨਾਂ ਦੇ ਜ਼ਮੀਨ ਜਿਹੜੀ ਰੇਟਾਂ ਦੀ ਗੱਲ ਹੋਵੇ, ਰਜਿਸਟਰੀਆਂ ਦੀ ਗੱਲ ਹੋਵੇ, ਉਹਨਾਂ ਨੇ 1 ਰੁਪਏ 'ਚ ਰਜਿਸਟਰੀ ਕਰਨੀ ਸ਼ੁਰੂ ਕਰ ਦਿੱਤੀ ਜੇ ਬਾਪ ਨੇ ਧੀ ਪੁੱਤਰ ਨੂੰ ਦੇਣਾ ਹੋਵੇ। ਸੋ ਕਿੰਨੀਆਂ ਗੱਲਾਂ ਜਿਹੜੀਆਂ ਉਹਨਾਂ ਨੇ ਲੋਕਾਂ ਨੂੰ ਨੇੜੇ ਤੋਂ ਹੋ ਕੇ ਤੱਕਿਆ। ਮੈਂ ਸਮਝਦੀ ਹਾਂ ਕਿ ਅੱਜ ਲੋਕੀ ਮਹਿਸੂਸ ਕਰਦੇ ਆ ਵੀ ਬਦਲਾਅ ਵਾਲੀ ਕਹਾਣੀ ਉਹ ਵੀ ਗਲਤ ਨਿਕਲੀ, ਇਲਜ਼ਾਮ ਜਿਹੜੇ ਝੂਠੇ ਲਾ ਲਾ ਕੇ ਲੋਕਾਂ ਨੂੰ ਬਦਨਾਮ ਕੀਤਾ ਸੀਗਾ ਅਕਾਲੀ ਦਲ ਨੂੰ, ਉਹ ਵੀ ਝੂਠਾ ਨਿਕਲਿਆ, ਭਾਵੇਂ ਉਹ ਕਾਂਗਰਸ ਵਾਲੇ ਸੀ ਤੇ ਭਾਵੇਂ ਉਹ ਆਪ ਵਾਲੇ ਹੈ। ਅੱਜ ਤੁਸੀਂ ਦੇਖੋ ਕਿ ਕਾਂਗਰਸ ਅਤੇ ਆਪ ਇੱਕ ਹੋ ਕੇ ਚੋਣ ਲੜ ਰਹੇ ਆ, ਭਾਵੇਂ ਇੱਥੇ ਉਹ ਸ਼ੋਅ ਕਰ ਰਹੇ ਬਸ ਇਕੱਲੇ ਇਕੱਲੇ ਲੜ ਰਹੇ, ਪਰ ਕੈਂਡੀਡੇਟ ਵੀ ਜਿਹੜੇ ਦਿੱਤੇ ਹੈ ਉੱਪਰਲੀ ਸਲਾਹ ਨਾਲ ਦਿੱਤੇ ਹੈ, ਕਿਸੇ ਕੋਈ ਕਮਜ਼ੋਰ ਕਿਸੇ ਨੇ ਦੇ ਦਿੱਤਾ, ਕੋਈ ਕਮਜ਼ੋਰ ਕਿਸੇ ਨੇ ਦੇ ਦਿੱਤਾ, ਔਰ ਬਾਹਰਲੀ ਸਟੇਟਾਂ ਵਿੱਚ ਉਹ ਸਾਰੇ ਇਕੱਠੇ ਹੋ ਕੇ ਲੜ ਰਹੇ। ਹੁਣ ਤੁਸੀਂ ਕੀ ਕਹੋਗੇ ਇੱਥੇ? ਜੇ ਬਾਹਰਲੀ ਸਟੇਟਾਂ ਵਿੱਚ ਇਕੱਠੇ ਹੋ ਕੇ ਲੜ ਰਹੇ ਤੇ ਇੱਥੇ ਵੱਖਰੇ ਕਿੱਦਾਂ ਹੋਗੇ? ਸੋ ਇਹ ਸਿਰਫ ਈਗੋ ਪ੍ਰੋਬਲਮ ਸੀ ਦੋਨਾਂ ਪਾਸਿਆਂ ਤੋਂ, ਇਹਨਾਂ ਤਾਂ ਕੀਤਾ, ਵਰਨਾ ਅੱਜ ਵੀ ਜਿਹੜੇ ਘਿਓ ਖਿਚੜੀ ਹੋ ਕੇ ਕੰਮ ਕਰਦੇ ਆ।
ਗੱਲਾਂ ਤਾਂ ਸ਼੍ਰੋਮਣੀ ਅਕਾਲੀ ਦਲ ਬਾਰੇ ਵੀ ਇਹੀ ਚੱਲਦੀਆਂ ਕਿ ਬੀਜੇਪੀ ਦੇ ਨਾਲ ਘਿਓ ਖਿਚੜੀ ਹੁਣ ਵੀ ਹੋਏ ਹੋਏ, ਬਠਿੰਡਾ ਸੀਟ ਦੇ ਚਰਚੇ ਨੇ।
ਦੇਖੋ, ਅਸੀਂ ਤੇ ਟਿਕਟ ਦਿੱਤੀ ਹੈ।
ਪਰ ਕਹਿੰਦੇ ਮਲੂਕਾ ਦਾ ਉੱਥੇ ਆਉਣਾ ਬੀਬੀ ਜੀ ਨੂੰ ਜਿਤਾਉਣ ਵਾਸਤੇ ਹੀ ਪ੍ਰੋਗਰਾਮ।
ਪਹਿਲਾਂ ਹੀ ਸਾਡਾ ਤੁਹਾਡਾ ਪਰਮਪਾਲ ਕੌਰ ਜਿਹੜੀ ਮਲੂਕਾ, ਉਹ ਤੇ ਪਾਰਟੀ ਤੋਂ ਮਤਲਬ ਉਹ ਤੇ ਇੱਕ ਅਫਸਰ ਸੀ, ਉਹ ਅਸੀਂ ਥੋੜ੍ਹਾ ਖੜੀ ਕੀਤੀ। ਉਹ ਅਫਸਰ ਸੀ, ਉਹਨੇ ਉਹਦੇ ਹਸਬੈਂਡ ਨੇ ਤੇ ਉਹਨੇ ਮਨ ਬਣਾ ਕੇ ਬੀਜੇਪੀ ਸ਼ਾਮਲ ਹੋ ਗਏ ਤੇ ਬੀਜੇਪੀ ਨੇ ਦਿੱਤੀ ਹੈ। ਉਹ ਤਾਂ ਸਾਡਾ ਨੁਕਸਾਨ ਹੁੰਦਾ ਸੀਗਾ, ਸਾਡਾ ਤਾਂ ਨੁਕਸਾਨ ਹੋ ਰਿਹਾ। ਜਿੰਨੀ ਵੋਟ ਜਾਏਗੀ, ਹੋ ਸਕਦਾ ਜ਼ਿਆਦਾ ਅਕਾਲੀ ਦਲ ਹੀ ਟੁੱਟ ਜਾਵੇ।
ਨੁਕਸਾਨ ਤੇ ਹੋਏਗਾ ਨਾ। ਤੇ ਸਾਡੀ ਉਹਨਾਂ ਕੀ ਰਲੀ ਮਰਜ਼ੀ ਹੋਣੀ ਸੀ? ਚਲੋ ਦੱਸੋ, ਬੀਜੇਪੀ ਦਾ ਕੋਈ ਹੋਰ ਆ ਜਾਂਦਾ, ਸ਼ਾਇਦ ਘੱਟ ਵੋਟ ਜਾਂਦੀ। ਹੋ ਸਕਦਾ ਹੈ ਕਿ ਸਾਡੀ ਵੋਟ ਵੀ ਅਕਾਲੀ ਦਲ ਦੀ ਕੁਝ ਨਾ ਕੁਝ ਚਲੀ ਜਾਵੇ। ਕੁਝ ਵਰਕਰ ਹੁੰਦੇ ਆ, ਮਲੂਕਾ ਸਾਹਿਬ ਦੇ ਨਾਲ ਵੀ ਰਹੇ ਹੋਣਗੇ, ਇਹ ਵੀ ਚੇਅਰਮੈਨ ਰਹੇ ਆ ਸਾਡੇ ਗੁਰਪ੍ਰੀਤ ਸਿੰਘ ਮਲੂਕਾ, ਬੀਬਾ ਜੀ ਉੱਥੇ ਰਹੇ ਨੇ, ਅਫਸਰ ਵੀ ਰਹੇ ਹੈ, ਉਹ ਕੰਮ ਵੀ ਲੋਕਾਂ ਨੇ ਕੀਤੇ ਹੋਣਗੇ। ਸੋ ਇਹ ਗੱਲਾਂ ਜਿਹੜੀਆਂ ਇਹ ਜਿਹੜੀ ਗੱਲ ਬਣ ਹੀ ਨਹੀਂ ਸਕਦੀ, ਕਿਉਂਕਿ ਇਹ ਤੇ ਬਿਲਕੁਲ ਹੀ ਸਾਡੇ ਘਰ ਨੂੰ ਪੱਟ ਕੇ ਸਮਝੋ ਕਿ ਵਿੱਚ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ।
ਅੱਛਾ, ਇਸੇ ਸੀਟ ਦੀ ਜੇ ਗੱਲ ਕਰੀਏ, ਇਹ ਵੀ ਗੱਲ ਆ, ਕਹਿੰਦੇ ਕਿ ਇੱਕ ਪਾਸੇ ਪਰਮਪਾਲ ਕੌਰ ਮਲੂਕਾ ਨੇ ਜਿਹਨਾਂ ਨੂੰ ਸਪੈਸ਼ਲੀ ਉੱਥੇ ਪਲਾਟ ਕੀਤਾ ਗਿਆ, ਦੂਜੇ ਪਾਸੇ ਕਹਿੰਦੇ ਕਿ ਜੀਤ ਮਹਿੰਦਰ ਸਿੱਧੂ ਕਾਂਗਰਸ ਵੱਲੋਂ ਨੇ ਜਿਹਨਾਂ ਨੂੰ ਲਿਆ ਕੇ ਉੱਥੇ ਲਗਾਇਆ ਗਿਆ ਤਾਂ ਕਿ ਕਿਤੇ ਨਾ ਕਿਤੇ ਬੀਬੀ ਹਰਸਿਮਰਤ ਕੌਰ ਬਾਦਲ ਦੀ ਜਿਹੜੀ ਸੀਟ ਆ ਉਹ ਪ੍ਰੋਕਿਉਰ ਜਿਹੜੀ ਕੀਤੀ ਜਾ ਸਕੇ।
ਕਾਂਗਰਸ ਨਾਲ ਵੀ ਸਾਡੀ ਮਿਲੀ ਭੁਗਤ ਹੈ।
ਇਹੀ ਗੱਲਾਂ ਚੱਲਦੀਆਂ ਜੀ।
ਬੜੀ ਹੈਰਾਨੀ ਦੀ ਗੱਲ ਹੈ, ਕਾਂਗਰਸ ਤੇ ਅਕਾਲੀ ਦਲ ਸਦਾ ਮੁਕਾਬਲੇ ਚ ਰਿਹਾ। ਸ਼੍ਰੋਮਣੀ ਅਕਾਲੀ ਦਲ ਦੀ ਲੜਾਈ ਕਾਂਗਰਸ ਨਾਲ ਹੁੰਦੀ ਹਮੇਸ਼ਾ ਹੀ। ਬੀਜੇਪੀ ਦੇ ਬਾਅਦ ਚ ਅਲਾਇੰਸ ਵਿੱਚ ਆਈ ਨਾ। ਸਾਡੇ ਤੇ ਹਮੇਸ਼ਾ ਇੱਥੇ ਟੱਕਰ ਹਮੇਸ਼ਾ ਪੰਜਾਬ 'ਚ ਦੋ ਤਰ੍ਹਾਂ ਦੀ ਹੋਈ, ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ, ਜਿਹੜੇ ਇਕੱਠੇ ਹੋ ਹੀ ਨਹੀਂ ਸਕਦੇ। ਸੋ ਇਸ ਕਰਕੇ ਉਹ ਜੀਤ ਮਹਿੰਦਰ ਨੂੰ ਪਹਿਲਾਂ ਸਾਡੀ ਪਾਰਟੀ 'ਚ ਉਹਨਾਂ ਨੇ ਪੱਟਿਆ, ਉਹ ਪਾਰਟੀ ਛੱਡ ਕੇ ਗਏ, ਪਾਰਟੀ ਛੱਡ ਕੇ ਫਿਰ ਉਹਨਾਂ ਨੇ ਉਹਨਾਂ ਨੂੰ ਪਲਾਂਟ ਕੀਤਾ। ਇਹ ਉਹਨਾਂ ਦੀ ਮਰਜ਼ੀ ਹੈ ਪਾਰਟੀ ਦੀ। ਹੁਣ ਕਾਂਗਰਸ ਵੀ ਸਾਡੇ ਕਹਿਣ ਤੇ ਵੋਟ ਟਿਕਟਾਂ ਦੇਗੀ, ਇਹ ਤੇ ਗਲਤ ਗੱਲਾਂ ਨੇ ਜੀ। ਹੁਣ ਕਿਉਂਕਿ ਪੇਸ਼ ਨਹੀਂ ਜਾ ਰਹੀ ਉਹਨਾਂ ਪਾਰਟੀਆਂ ਦੀ। ਹਰਸਿਮਰਤ ਕੌਰ ਬਾਦਲ ਅਜੇ ਵੀ ਮਤਲਬ ਉੱਪਰ ਹੈ, ਸਾਰਾ ਪਾਸਾ ਉਹਨਾਂ ਦਾ ਉੱਪਰ ਚੱਲ ਰਿਹਾ ਹੈ। ਤੇ ਜੇ ਉਹ ਪਾਰਟੀ ਸ਼੍ਰੋਮਣੀ ਅਕਾਲੀ ਦਲ ਇਸ ਵੇਲੇ ਫਿਰ ਉੱਪਰ ਹੈ ਤੇ ਉਹ ਦੂਜਿਆਂ ਦੇ ਉੱਤੇ ਇਲਜ਼ਾਮ ਲਾਉਣ ਦੀ ਬਜਾਏ ਆਪਣੀਆਂ ਪਾਰਟੀਆਂ ਦੀ ਲੜਾਈ ਲੜਨ।
ਅੱਛਾ, ਮੈਂ ਇੱਕ ਤੁਹਾਡੇ ਬਾਰੇ ਵੀ ਇੱਕ ਗੱਲ ਦਾ ਜ਼ਿਕਰ ਕਰਨਾ ਚਾਹੁੰਦਾ ਆ। ਜਦੋਂ ਪਾਰਟੀ ਤੋਂ ਤੁਸੀਂ ਬਾਹਰ ਸੀਗੇ ਤੇ ਉਦੋਂ ਤੁਸੀਂ ਬੇਸ਼ੱਕ ਇਲਜ਼ਾਮ ਲਗਾਏ ਨੇ ਕਿ ਸੁਖਬੀਰ ਸਿੰਘ ਬਾਦਲ ਜੋ ਗੱਲਾਂ ਕਰ ਰਹੇ ਨੇ, ਜੋ ਕੰਮ ਕਰ ਰਹੇ ਨੇ, ਸ਼ਾਇਦ ਸ਼੍ਰੋਮਣੀ ਅਕਾਲੀ ਦਲ ਨੂੰ ਢਾਹ ਲਾਉਣਗੇ ਉਹ, ਜਾਂ ਉਹ ਪ੍ਰਧਾਨ ਦੇ ਵਾਂਗ ਨਹੀਂ ਕੰਮ ਕਰਦੇ ਜਾਂ ਉਹ ਇੱਕ ਬਿਜ਼ਨਸਮੈਨ ਦੇ ਵਾਂਗ ਕੰਮ ਕਰਦੇ, ਇਦਾਂ ਦੀਆਂ ਗੱਲਾਂ ਜਿਹੜੀਆਂ ਸੁਣਨ ਨੂੰ ਆਈਆਂ ਸੀਗੀਆਂ। ਤੇ ਹੁਣ ਵੀ ਤੁਸੀਂ ਉਹਨਾਂ ਨੂੰ ਸਲਾਹ ਦਿੰਦੇ ਨਜ਼ਰ ਆਏ ਹੋ, ਭਾਵੇਂ ਕਿ ਉਹ ਉਹਨਾਂ ਦੀ ਬਿਹਤਰੀ ਲਈ ਸੀਗੀ ਔਰ ਪੰਥ ਦੀ ਬਿਹਤਰੀ ਲਈ ਸੀ। ਪਰ ਮੈਂ ਇਹ ਜਾਣਨਾ ਚਾਹੁੰਦਾ ਕਿ ਕੀ ਹੁਣ ਇਹ ਹਾਲਾਤ ਸ਼੍ਰੋਮਣੀ ਅਕਾਲੀ ਦਲ ਦੇ ਔਰ ਪ੍ਰਧਾਨ ਸਾਹਿਬ ਦੇ ਬਦਲ ਗਏ ਨੇ ਜਾਂ ਫਿਰ ਪਹਿਲਾਂ ਅਜੇ ਵੀ ਤੁਹਾਨੂੰ ਪਹਿਲਾਂ ਵਾਲਾ ਹੀ ਸੀਨ ਲੱਗਦਾ ਪਿਆ?
ਦੇਖੋ, ਅਜੇ ਤੇ ਬਹੁਤ ਲੰਬਾ ਸਮਾਂ ਨਹੀਂ ਹੋਇਆ ਵਿੱਚ ਬੈਠਣ ਦਾ, ਪਰ ਜਿਹੜਾ ਅਸੀਂ ਕੋਰ ਕਮੇਟੀ ਦੀ ਮੀਟਿੰਗ ਦੇ ਵਿੱਚ ਫੈਸਲਾ ਲਿਆ, ਉਹ ਸਾਰਿਆਂ ਨੇ ਸਰਬਸੰਮਤੀ ਨਾਲ ਲਿਆ। ਜਦੋਂ ਅਕਾਲੀ ਦਲ ਤੇ ਭਾਜਪਾ ਦਾ ਅਲਾਇੰਸ ਤੋੜਨਾ ਸੀ, ਇਕੱਲੇ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਨਹੀਂ ਲਿਆ, ਸਾਰਿਆਂ ਦੀ ਬੈਠ ਕੇ ਵਿਚਾਰ ਹੋਈ ਹੈ। ਦੋ ਚਾਰ ਵਿਅਕਤੀਆਂ ਨੇ ਭਾਵੇਂ ਉਹਨਾਂ ਦੇ ਹੱਕ ਵਿੱਚ ਵੀ ਕਿਹਾ ਕਿ ਅਲਾਇੰਸ ਹੋਣਾ ਚਾਹੀਦਾ ਹੈ, ਲੇਕਿਨ ਬਹੁ ਸੰਮਤੀ ਨੇ ਜਦੋਂ ਕਿਹਾ ਤੇ ਬਾਦਲ ਸਾਹਿਬ ਨੇ ਉਸ ਗੱਲ ਨੂੰ ਮੰਨਿਆ। ਇਹਦਾ ਮਤਲਬ ਕਿ ਚੇਂਜ ਆਪਣੇ ਮਨ ਨੂੰ ਕੀਤਾ ਉਹਨਾਂ ਨੇ ਵੀ ਜੇ ਕੋਰ ਕਮੇਟੀ 'ਚ ਫੈਸਲਾ ਹੁੰਦਾ, ਸਰਬਸੰਮਤੀ ਜਿੱਥੇ ਹੋਏਗੀ ਉੱਥੇ ਉਹਨੂੰ ਪ੍ਰਵਾਨ ਕੀਤਾ ਜਾਵੇ। ਸੋ ਜੇ ਇਹ ਫੈਸਲੇ ਕੀਤੇ ਗਏ ਹੈ, ਇਹਦਾ ਮਤਲਬ ਕਿ ਉਹਨਾਂ ਨੇ ਆਪਣੇ ਆਪ ਨੂੰ ਇਹ ਮਹਿਸੂਸ ਕੀਤਾ ਕਿ ਸ਼੍ਰੋਮਣੀ ਅਕਾਲੀ ਦਲ ਕਮਜ਼ੋਰ ਨਹੀਂ ਹੋਣਾ ਚਾਹੀਦਾ। ਕਿਉਂਕਿ ਅੱਜ ਅਸੀਂ, ਮੈਂ ਤੁਹਾਨੂੰ ਇਹ ਵੀ ਦੱਸ ਦਿੰਨੀ ਹਾਂ, ਅਸੀਂ ਕੁਰਸੀ ਨੂੰ ਲੈ ਕੇ ਨਹੀਂ ਤੁਰੇ ਇਸ ਵੇਲੇ। ਅਸੀਂ ਇਹ ਮਹਿਸੂਸ ਕੀਤਾ ਕਿ ਜਦੋਂ ਸਾਡੇ ਕੋਲ ਕੁਰਸੀਆਂ ਆਈਆਂ ਅਕਾਲੀ ਭਾਜਪਾ ਦੀ ਅਲਾਇੰਸ ਦੇ ਨਾਲ, ਸਾਡੀ ਸ਼੍ਰੋਮਣੀ ਅਕਾਲੀ ਦਲ ਕਮਜ਼ੋਰ ਹੋਇਆ।
ਤਾਕਤ ਨਾਲ ਅਸੀਂ ਸਗੋਂ ਕਮਜ਼ੋਰ ਹੋਏ ਹਾਂ। ਕਿਉਂ ਨਹੀਂ ਅਸੀਂ ਪਹਿਲਾਂ ਜੜ੍ਹਾਂ ਜਿਹੜੀਆਂ ਮਜ਼ਬੂਤ ਕਰ ਲਈਏ? ਜੇ ਅਸੀਂ ਜੜ੍ਹਾਂ ਤੋਂ ਮਜ਼ਬੂਤ ਕਰਾਂਗੇ ਪਾਰਟੀ ਨੂੰ, ਪੇਂਡੂ ਖੇਤਰ ਵਿੱਚ ਸਾਡੀ ਪਾਰਟੀ ਜਿਹੜੀ ਸੀਗੀ ਉਹ ਬੜੀ ਬੁਲੰਦੀਆਂ ਤੋਂ ਸੀ, ਔਰ ਉਹ ਪੇਂਡੂ ਖੇਤਰ ਵਿੱਚ ਲੋਕ ਆਮ ਤੌਰ ਤੇ ਕਿਸਾਨ ਰਹਿੰਦੇ ਹੈ, ਮਜ਼ਦੂਰ ਰਹਿੰਦੇ ਹੈ। ਉਹਨਾਂ ਲੋਕਾਂ ਨੂੰ ਮਹਿਸੂਸ ਹੋਇਆ ਕਿ ਭਾਰਤੀ ਜਨਤਾ ਪਾਰਟੀ ਨੇ ਉਹਨਾਂ ਨਾਲ ਬਹੁਤ ਧੱਕਾ ਕੀਤਾ, ਭਾਰਤ ਸਰਕਾਰ ਨੇ ਉਹਨਾਂ ਦੀ ਗੱਲਾਂ ਨਹੀਂ ਮੰਨੀਆਂ। ਜਦੋਂ ਇਹ ਸਾਰੀ ਕਿਸਾਨਾਂ ਦਾ ਮਸਲਾ ਆ ਗਿਆ, ਮਜ਼ਦੂਰਾਂ ਦਾ ਮਸਲਾ ਆ ਗਿਆ, MSP ਦਾ ਮਸਲਾ ਆ ਗਿਆ, ਜਿਹੜਾ ਕਿ ਅਸੀਂ ਕਹਿੰਦੇ ਕਾਨੂੰਨ ਬਣਨਾ ਚਾਹੀਦਾ, ਉਹ ਜਦੋਂ ਨਹੀਂ ਮੰਨੀ ਗਈ, ਜਿਨ੍ਹਾਂ ਕਰਕੇ ਅਸੀਂ ਪਾਰਟੀ ਛੱਡੀ ਸੀ, ਅਸੀਂ ਮੁੜ ਕੇ ਕਿੱਦਾਂ ਜਾ ਸਕਦੇ ਸੀ? ਸੋ ਇਹ ਸਾਰੀਆਂ ਗੱਲਾਂ ਨੂੰ ਜੇ ਸਾਰੀ ਸਰਬਸੰਮਤੀ ਦਾ ਅਹਿਸਾਸ ਕੀਤਾ ਤੇ ਬਾਦਲ ਸਾਹਿਬ ਨੇ ਵੀ ਕੀਤਾ। ਸੋ ਇਹ ਕਈ ਗੱਲਾਂ ਹੈਗੀਆਂ ਨੇ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਹੌਲੀ ਹੌਲੀ ਸਾਰਾ ਕੁਝ ਠੀਕ ਹੋਏਗਾ, ਕਿਉਂਕਿ ਪਾਰਟੀ ਜਿਹੜੀ ਹੈ ਪਹਿਲਾਂ ਇਹਨਾਂ ਨੂੰ ਇਹਦੀਆਂ ਜੜ੍ਹਾਂ ਮਜ਼ਬੂਤ ਕਰਨੀਆਂ ਬਹੁਤ ਜ਼ਰੂਰੀ ਹੈ। ਇਹਨੂੰ ਧੁਰੋਂ ਅਸੀਂ ਆਧਾਰ ਜਿਹੜਾ ਇਹਦਾ ਥੋੜ੍ਹਾ ਜਿਹਾ ਗੁਆਚਿਆ ਸੀ, ਉਹਨੂੰ ਮਜ਼ਬੂਤ ਕਰਨਾ ਬਹੁਤ ਜ਼ਰੂਰੀ।
ਅੱਛਾ, ਹੁਣ ਖਡੂਰ ਸਾਹਿਬ ਦੀ ਸੀਟ ਦਾ ਵੀ ਮੈਂ ਜ਼ਿਕਰ ਕਰਨਾ ਚਾਹੁੰਦਾ ਆ। ਹੁਣ ਚਰਚਾਵਾਂ ਨੇ ਕਹਿੰਦੇ ਕਿ ਅੰਮ੍ਰਿਤਪਾਲ ਸਿੰਘ ਉਤੋਂ ਚੋਣ ਲੜਨ ਜਾ ਰਹੇ ਨੇ। ਇੱਕ ਦੌਰ ਸੀਗਾ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਅੰਮ੍ਰਿਤਪਾਲ ਸਿੰਘ ਦੇ ਬਾਰੇ ਦੇ ਵਿੱਚ ਜਦੋਂ ਗੱਲ ਕਰਦੇ ਸੀ, ਵਿਰੋਧਤਾ ਕਰਦੇ ਸੀ, ਖਾਸ ਕਰਕੇ ਮਜੀਠੀਆ ਸਾਹਿਬ ਤੇ ਬੀਬੀ ਹਰਸਿਮਰਤ ਕੌਰ ਬਾਦਲ, ਜਦੋਂ ਵੀ ਬਿਆਨ ਦਿੱਤਾ ਵਿਰੋਧਾਤਮਕ ਬਿਆਨ ਦਿੱਤਾ ਸੀਗਾ, ਪਰ ਹੁਣ ਅਚਾਨਕ ਫੇਵਰੇਬਲ ਬਿਆਨ ਦੇਣ ਲੱਗ ਗਏ ਨੇ। ਹੁਣ ਕੀ ਇਹ ਮੰਨ ਲਈਏ ਕਿ ਸ਼੍ਰੋਮਣੀ ਅਕਾਲੀ ਦਲ ਹੁਣ ਅੰਮ੍ਰਿਤਪਾਲ ਸਿੰਘ ਦੀ ਹਮਾਇਤ ਕਰਨ ਲੱਗ ਗਿਆ?
ਇਹ ਪਾਰਟੀ ਦਾ ਫੈਸਲਾ ਹੋ ਸਕਦਾ, ਮੈਂ ਨਹੀਂ ਕਹਿ ਸਕਦੀ।
ਤੁਸੀਂ ਨਿੱਜੀ ਤੌਰ ਤੇ ਨਹੀਂ ਮੰਨਦੇ?
ਨਹੀਂ, ਮੈਂ ਇਹ ਕਿਉਂ ਕਹਾਂ ਕਿ ਹਮਾਇਤ ਕਰੇਗੀ ਸ਼੍ਰੋਮਣੀ ਅਕਾਲੀ ਦਲ? ਇਹਦਾ ਫੈਸਲਾ ਤੇ ਪਾਰਟੀ ਵਿੱਚ ਹੋ ਕੇ ਫਿਰ ਪ੍ਰਧਾਨ ਸਾਹਿਬ ਨੇ ਐਲਾਨ ਕਰਨਾ। ਪਰ ਹੱਕ ਜਿਹੜਾ ਹਰ ਇੱਕ ਨੂੰ ਹੈ ਚੋਣ ਲੜਨ ਦਾ, ਕਿਉਂਕਿ ਸੰਵਿਧਾਨ ਸਾਨੂੰ ਸਾਰਿਆਂ ਨੂੰ ਹੱਕ ਦਿੰਦਾ ਹੈ, ਭਾਵੇਂ ਉਹ ਅੰਮ੍ਰਿਤਪਾਲ ਸਿੰਘ ਲੜੇ, ਭਾਵੇਂ ਕੋਈ ਹੋਰ ਪਾਰਟੀ ਲੜੇ, ਭਾਵੇਂ ਕੋਈ ਆਜ਼ਾਦ ਹੋਰ ਕੋਈ ਲੜੇ, ਹਰ ਇੱਕ ਦਾ ਹੱਕ ਹੈ, ਕੋਈ ਵੀ ਚੋਣ ਲੜ ਸਕਦਾ। ਸੋ ਅਸੀਂ ਇਹ ਨਹੀਂ ਕਹਿ ਸਕਦੇ ਕਿ ਅੰਮ੍ਰਿਤਪਾਲ ਸਿੰਘ ਜੀ ਚੋਣ ਨਾ ਲੜੇ, ਉਹਨੂੰ ਹੱਕ ਹੈ। ਸ਼੍ਰੋਮਣੀ ਅਕਾਲੀ ਦਲ 103 ਸਾਲ ਪੁਰਾਣੀ ਪਾਰਟੀ ਹੈ, ਇਹਨੇ ਕੀ ਕਰਨਾ ਇਹ ਪਾਰਟੀ ਦਾ ਫੈਸਲਾ। ਦੂਜੀਆਂ ਪਾਰਟੀਆਂ ਵੀ ਚੋਣ ਲੜ ਰਹੀਆਂ, ਕਾਂਗਰਸ ਚੋਣ ਲੜ ਰਹੀ ਹੈ, ਆਮ ਆਦਮੀ ਪਾਰਟੀ ਚੋਣ ਲੜ ਰਹੀ ਹੈ, ਭਾਰਤੀ ਜਨਤਾ ਪਾਰਟੀ ਚੋਣ ਲੜ ਰਹੀ ਹੈ, ਸ਼੍ਰੋਮਣੀ ਅਕਾਲੀ ਦਲ ਨੇ ਚੋਣ ਲੜਨੀ ਹੈ। ਸ਼੍ਰੋਮਣੀ ਅਕਾਲੀ ਦਲ ਵੀ ਆਪਣਾ ਫੈਸਲਾ ਜਦੋਂ ਕਰੇਗੀ, ਉਹ ਸਾਰਾ ਕੁਝ ਸਾਫ਼ ਹੋ ਜਾਏਗਾ।
ਪਰ ਅਜੇ ਉੱਥੋਂ ਵੀ ਕੈਂਡੀਡੇਟ ਅਨਾਉਂਸ ਕਰਨਾ ਬਾਕੀ ਹੈ, ਖਡੂਰ ਸਾਹਿਬ ਅਜੇ ਸੱਖਣਾ ਆ ਅਕਾਲੀ ਦਲ ਦਾ।
ਕੋਈ ਕਰ ਦੇਣਗੇ, ਅਜੇ ਤੱਕ ਤੇ ਬੜੇ ਦਿਨ ਪਏ ਆ।
ਅੱਛਾ, ਚਰਚਾਵਾਂ ਬਿਕਰਮਜੀਤ ਸਿੰਘ ਮਜੀਠੀਆ ਦੇ ਵੀ ਨੇ, ਤੁਹਾਨੂੰ ਲੱਗਦਾ ਕਿ ਉਹ ਆ ਸਕਦੇ ਇਸ ਗੇਮ ਦੇ ਵਿੱਚ?
ਕੋਈ ਵੀ ਆ ਸਕਦਾ ਜੀ, ਬਿਕਰਮ ਸਿੰਘ ਮਜੀਠੀਆ ਵੀ ਲੜ ਸਕਦਾ ਚੋਣ, ਕਿਸੇ ਦੂਜੇ ਹੋਰ ਵੀ ਲੜ ਸਕਦੇ ਨੇ।
ਵਿਰਸਾ ਸਿੰਘ ਵਲਟੋਹਾ ਦਾ ਵੀ ਨਾਮ ਹੈ।
ਚਲੋ ਕੋਈ ਵੀ ਹੈ, ਨਾਮ ਤੇ ਚੱਲਦੇ ਹੁੰਦੇ ਜੀ ਮੀਡੀਆ 'ਚ, ਕਈ ਵਾਰੀ ਨਾਂ ਕਿਸੇ ਦਾ ਚੱਲਦਾ ਹੁੰਦਾ। ਹੁਣ ਇੱਥੇ ਟੀਨੂ ਦਾ ਚੱਲੀ ਜਾਂਦਾ ਸੀ ਤੇ ਕੇਪੀ ਸਾਹਿਬ ਆ ਗਏ। ਨਾਂ ਚੱਲਦੇ ਹੁੰਦੇ ਆ ਕਿ ਮੀਡੀਆ ਨੇ ਤੇ ਇੱਧਰੋਂ ਉੱਧਰੋਂ ਦੇਖਣਾ ਹੁੰਦਾ ਵੀ ਕਿਹੜਾ ਬੰਦਾ ਉੱਥੇ ਆ ਸਕਦਾ, ਕਿਹੜਾ ਉਹਨਾਂ ਨਾਲ ਰਿਲੇਟਡ ਹੈ, ਜ਼ਿਲ੍ਹੇ ਨਾਲ ਕੌਣ ਰਿਲੇਟਡ ਹੈ, ਇਲਾਕੇ 'ਚ ਕੌਣ ਰਿਲੇਟਡ ਹੈ, ਪਰ ਕੋਈ ਪਤਾ ਨਹੀਂ ਹੁੰਦਾ ਕਿਸਮਤ ਕਿਹਦੇ ਵਿੱਚ ਲਿਖਿਆ ਹੁੰਦਾ।
ਅੱਛਾ ਬੀਬੀ ਜੀ, ਹੁਣ ਅੰਤ ਤੱਕ ਆਉਂਦੇ ਆਉਂਦੇ ਮੈਂ ਇੱਕ ਗੱਲ ਤੁਹਾਡੇ ਤੋਂ ਜਾਣਨੀ ਚਾਹੁੰਦਾ ਆ। ਇਸ ਵੇਲੇ ਤੁਸੀਂ ਵੀ ਇਸ ਵੇਲੇ ਜਿਸ ਮੋਡ 'ਚ ਲੱਗ ਰਹੇ ਹੋ, ਪੂਰੀ ਜਾਨ ਫੂਕਦੇ ਪਏ ਹੋ ਨਾ ਚੋਣਾਂ ਦੇ ਵਿੱਚ, ਔਰ ਹਰ ਲੀਡਰ ਇਸੇ ਤਰ੍ਹਾਂ ਹੋਵੇਗਾ, ਪਰ ਲੱਗਦਾ ਹੈ ਕਿ ਇੰਨੀ ਮਿਹਨਤ ਕਰਨ ਤੋਂ ਬਾਅਦ ਵੀ ਅਕਾਲੀ ਦਲ ਕੋਈ ਵੋਟ ਗੇਨ ਕਰ ਸਕੇਗਾ? ਜੋ ਰੁਤਬਾ ਪਹਿਲਾਂ ਸੀ ਉਹ ਮਾੜਾ ਮੋਟਾ ਵੀ ਭਾਵੇਂ ਸਹੀ ਅਖਤਿਆਰ ਕਰ ਸਕੇਗਾ?
ਬਹੁਤ ਚੰਗਾ ਲੱਗ ਰਿਹਾ ਜੀ, ਜਦੋਂ ਅਸੀਂ ਲੋਕਾਂ 'ਚ ਫਿਰਦੇ ਹਾਂ, ਲੋਕਾਂ 'ਚ ਜਾਂਦੇ ਹਾਂ, ਲੋਕੀ ਪੋਜ਼ਿਟਿਵ ਹੈ ਔਰ ਹਰ ਇੱਕ ਦੇ ਮਨ 'ਚ ਇੱਕ ਦਰਦ ਜ਼ਰੂਰ ਹੈਗਾ ਵੀ ਸ਼੍ਰੋਮਣੀ ਅਕਾਲੀ ਦਲ ਪਿੱਛੇ ਰਿਹਾ, ਸ਼੍ਰੋਮਣੀ ਅਕਾਲੀ ਦਲ ਨੂੰ ਉਹਨਾਂ ਬੁਲੰਦੀਆਂ ਨੂੰ ਲੈ ਕੇ ਜਾਣਾ ਸਾਡਾ ਫਰਜ਼ ਬਣਦਾ ਹੈ। ਔਰ ਹਰ ਬੰਦਾ ਮੁਦਈ ਬਣ ਕੇ ਤੁਰਿਆ ਹੋਇਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਕਮਜ਼ੋਰੀ ਨਹੀਂ ਹੋਣੀ ਚਾਹੀਦੀ, ਇਹਨੂੰ ਤਾਕਤਵਰ ਬਣਾਉਣਾ ਚਾਹੀਦਾ। ਖੇਤਰੀ ਪਾਰਟੀ ਹੈ, ਸਾਡੀ ਪਾਰਟੀ ਹੈ, ਕਿਉਂਕਿ ਪਾਣੀਆਂ ਦੀ ਗੱਲ ਜੇ ਕਿਤੇ ਆਈ ਹੈ, ਕੁਰਬਾਨੀਆਂ ਸ਼੍ਰੋਮਣੀ ਅਕਾਲੀ ਦਲ ਨੇ ਦਿੱਤੀਆਂ। ਜੇ ਚੰਡੀਗੜ੍ਹ ਦੇ ਰਾਜਧਾਨੀ ਦੀ ਗੱਲ ਆਈ ਹੈ ਤੇ ਸ਼੍ਰੋਮਣੀ ਅਕਾਲੀ ਦਲ ਹੀ ਗੱਲ ਕਰਦਾ, ਬਾਕੀ ਕਿਉਂ ਨਹੀਂ ਕਰਦੇ ਜੀ? ਹੁਣ ਆਮ ਆਦਮੀ ਪਾਰਟੀ ਹੈ, ਹਰਿਆਣੇ ਦੇ ਮੁੱਖ ਮੰਤਰੀ ਨੇ ਕਹਿ ਦਿੱਤਾ ਕਿ ਸਾਨੂੰ ਰਾਜਧਾਨੀ ਬਣਾਉਣ ਵਾਸਤੇ ਜਗ੍ਹਾ ਦਿੱਤੀ ਜਾਵੇ ਚੰਡੀਗੜ੍ਹ 'ਚ, ਪਿੱਛੇ ਹੀ ਸਾਡਾ ਮੁੱਖ ਮੰਤਰੀ ਕਹਿਣ ਲੱਗ ਪਿਆ। ਹੁਣ ਕਿੱਡਾ ਵੱਡਾ ਇਹ ਨੁਕਸਾਨ ਹੈ ਸਾਡਾ ਕਿ ਅਸੀਂ ਚੰਡੀਗੜ੍ਹ ਦੇ ਵਾਰਸ ਹੋਈਏ, ਚੰਡੀਗੜ੍ਹ ਪੰਜਾਬ ਦੀ ਧਰਤੀ ਤੇ ਬਣਿਆ ਹੋਵੇ ਤੇ ਉਹ ਕਹੇ ਕਿ ਸਾਨੂੰ ਵੀ ਉਸੇ ਤਰ੍ਹਾਂ ਜਗ੍ਹਾ ਦਿੱਤੀ ਜਾਵੇ। ਕਿਉਂ? ਕਿਉਂਕਿ ਅਸੀਂ ਕਬੂਲ ਕਰ ਲਿਆ ਕਿ ਸੈਂਟਰ ਇਹਨੂੰ ਆਪਣੇ ਅੰਡਰ ਰੱਖੇ। ਜੇ ਸੈਂਟਰ ਨੂੰ, ਪੰਜਾਬ ਨੂੰ ਸੈਂਟਰ ਨੇ ਲੈਣਾ ਸੀ ਤੇ ਫਿਰ ਇੱਕੋ ਸਟੇਟ ਹੈ ਜਿਹਦੇ ਕੋਲ ਰਾਜਧਾਨੀ ਨਹੀਂ ਹੈਗੀ, ਇੱਕੋ ਸਟੇਟ ਹੈ ਔਰ ਸਭ ਤੋਂ ਵੱਡੀਆਂ ਕੁਰਬਾਨੀਆਂ ਆਜ਼ਾਦੀ ਵਾਸਤੇ ਇਹਨਾਂ ਨੇ ਦਿੱਤੀਆਂ। ਅੱਜ ਵੀ ਬਾਰਡਰ ਦੇ ਉੱਤੇ ਦੁਸ਼ਮਣਾਂ ਦੇ ਮੂੰਹ ਦੇ ਅੱਗੇ ਜੇ ਕਿਤੇ ਆਉਂਦਾ ਤੇ ਪੰਜਾਬ ਹੀ ਆਉਂਦਾ। ਪੰਜਾਬ ਨੇ ਜਿੱਡੀਆਂ ਕੁਰਬਾਨੀਆਂ ਦਿੱਤੀਆਂ, ਹਰ ਵੇਲੇ ਸੰਘਰਸ਼ ਕੀਤੇ ਹੈ ਔਰ ਅੱਜ ਵੀ ਬਾਰਡਰਾਂ ਦੇ ਉੱਤੇ ਲੈ ਲਓ, ਫੌਜਾਂ ਵਿੱਚ ਲੈ ਲਓ, ਸਾਡੇ ਹੀ ਜਿਹੜੇ ਜੁਝਾਰੂ ਹੈ ਉਹ ਆਪਣੀਆਂ ਜ਼ਿੰਦਗੀਆਂ ਵਾਰ ਕੇ ਆਉਂਦੇ ਹੈ। ਸੋ ਮੈਂ ਸਮਝਦੀ ਹਾਂ ਕਿ ਇਹ ਲੜਾਈ ਕੌਣ ਲੜੇਗਾ? ਆਮ ਆਦਮੀ ਪਾਰਟੀ ਨਹੀਂ ਲੜ ਸਕਦੀ। ਪਾਣੀਆਂ ਦੀ ਗੱਲ ਆਈ, ਹਰਿਆਣੇ 'ਚ ਜਾ ਕੇ ਹੋਰ ਬਿਆਨ ਦਿੰਦੇ ਆ, ਪੰਜਾਬ 'ਚ ਆ ਕੇ ਹੋਰ ਬਿਆਨ ਦਿੰਦੇ ਆ। ਕਾਂਗਰਸ ਲੜੇਗੀ? ਕਾਂਗਰਸ ਦਾ ਵੀ ਇਹੋ ਹੀ ਹਾਲ, ਬੀਜੇਪੀ ਦਾ ਵੀ ਇਹੋ ਹੀ ਹਾਲ ਹੈ। ਕੋਈ ਨੈਸ਼ਨਲ ਪਾਰਟੀ ਨਹੀਂ ਚਾਹੇਗੀ ਕਿ ਪਾਣੀ ਦਾ ਮਸਲਾ ਹੱਲ ਹੋਵੇ। ਪਾਣੀ ਦਾ ਮਸਲਾ ਹੱਲ ਹੋਣਾ ਚਾਹੀਦਾ। ਜੇ ਬਣਦਾ ਹੋਵੇ ਤੇ ਜਿਵੇਂ ਰਿਪੇਰੀਅਨ ਲਾ ਕਹਿੰਦਾ, ਉਸ ਹਿਸਾਬ ਦੇ ਨਾਲ ਦੇ ਦਿੱਤਾ ਜਾਵੇ ਜੋ ਉਹਨਾਂ ਦਾ ਹਿੱਸਾ ਬਣਦਾ ਹੋਵੇ। ਪਰ ਜੇ ਬਿਨਾਂ ਵਜ੍ਹਾ ਤੋਂ ਤੁਸੀਂ ਪੰਜਾਬ ਨੂੰ ਸੁਕਾ ਕੇ, ਪੰਜਾਬ ਨੂੰ ਸੋਕਾ ਲਾ ਕੇ, ਪੰਜਾਬ ਨੂੰ ਮਾਰ ਕੇ ਤੁਸੀਂ ਇਹਦਾ ਸਾਰੇ ਫੈਸਲੇ ਕਰੋ, ਉਹ ਕੇਵਲ ਨੈਸ਼ਨਲ ਪਾਰਟੀਆਂ ਕਰ ਸਕਦੀਆਂ, ਕਦੀ ਖੇਤਰੀ ਪਾਰਟੀ ਨਹੀਂ ਕਰ ਸਕਦੀ।
ਬੀਬੀ ਜੀ, ਅਕਾਲੀ ਦਲ ਦੀ ਸਰਕਾਰ ਵੀ ਪੰਜਾਬ 'ਚ ਰਹੀ ਹੈ, ਇੱਕ ਵਾਰ ਨਹੀਂ ਆਈ, ਵਾਰ-ਵਾਰ ਆਈ ਹੈ, ਪਰ ਇਹਨਾਂ ਸਮਿਆਂ ਦੇ ਦੌਰਾਨ ਇਹ ਮਸਲੇ ਰਹੇ ਨੇ ਔਰ ਉਦੋਂ ਦੇ ਹੁਣ ਤੱਕ ਚੱਲਦੇ ਆ ਰਹੇ ਨੇ। ਇਹ ਇੱਦਾਂ ਨਹੀਂ ਹੋਇਆ ਕਿ ਉੱਥੇ ਹੀ ਖਤਮ ਹੋ ਗਏ। ਇਹ ਅਜੇ ਤੱਕ ਬੰਦੀ ਸਿੰਘ ਵੀ ਉਹੀ ਉਵੇਂ ਹੀ ਮੁੱਦਾ ਚੱਲਦਾ ਪਿਆ ਹੈ, ਪਾਣੀਆਂ ਦਾ ਮੁੱਦਾ ਵੀ ਉਵੇਂ ਹੀ ਚੱਲਦਾ ਪਿਆ। ਜੇ ਅਕਾਲੀ ਦਲ ਕਰ ਸਕਦੀ ਹੈ ਤੇ ਉਹ ਉਦੋਂ ਕਿਉਂ ਨਹੀਂ ਕੀਤਾ ਗਿਆ ਸਹੀ ਤਰ੍ਹਾਂ ਜਦੋਂ ਸਰਕਾਰਾਂ ਸੀਗੀਆਂ?
ਦੇਖੋ, ਅਸੀਂ ਤੇ ਉੱਥੇ ਲੜਾਈ ਕਰ ਸਕਦੇ ਨਾ। ਕੋਈ ਸਰਕਾਰ ਹੋਈ ਹੈ, ਮੈਂ ਕਹਿੰਦੀ ਹਰਸਿਮਰਤ ਕੌਰ ਬਾਦਲ ਉੱਥੇ ਮਿਨਿਸਟਰ ਰਹੀ ਹੈ, ਐਮਪੀ ਰਹੇ ਹੈ, ਬਾਦਲ ਸਾਹਿਬ ਰਹੇ। ਤੁਸੀਂ ਕਦੀ ਪਾਰਲੀਮੈਂਟ ਨੂੰ ਦੇਖੋ, ਉਹਦੇ ਵਿੱਚ ਜਦੋਂ ਵੀ ਉਹ ਬੋਲਦੇ, ਪਾਣੀਆਂ ਦੀ ਵੀ ਗੱਲ ਕਰਦੇ, ਬੰਦੀ ਸਿੰਘਾਂ ਦੀ ਵੀ ਗੱਲ ਕਰਦੇ, ਪੰਜਾਬ ਦੇ ਹੱਕਾਂ ਦੀ ਵੀ ਗੱਲ ਕਰਦੇ, ਵੱਧ ਅਧਿਕਾਰਾਂ ਦੀ ਵੀ ਗੱਲ ਕਰਦੇ ਆ, ਸੋ ਅਮਨ ਸ਼ਾਂਤੀ ਭਾਈਚਾਰਕ ਸਾਂਝ ਦੀ ਵੀ ਗੱਲ ਕਰਦੇ ਆ। ਲੇਕਿਨ ਕਦੀ ਸੈਂਟਰ ਸਰਕਾਰ ਜੇ ਤੁਹਾਡੀ ਬਣੇ, ਤੁਹਾਡੇ ਹੱਕਾਂ ਦੀ ਗੱਲ ਕਰੇ ਤਾਂ ਹੀ ਹੱਲ ਹੋਏਗਾ ਨਾ ਜੀ। ਉਹ ਚਾਹੁੰਦੇ ਹੀ ਨਹੀਂ।
ਉਹ ਚਾਹੁੰਦੇ ਹੀ ਨਹੀਂ, ਕੋਈ ਵੀ ਨਹੀਂ ਸਰਕਾਰ, ਮੈਂ ਕਹਿੰਦੀ ਭਾਵੇਂ ਉਹ ਕਾਂਗਰਸ ਦੀ ਆ ਜੇ, ਭਾਵੇਂ ਐਨਡੀਏ ਦੀ ਆ ਜੇ, ਕਦੀ ਉਹਨਾਂ ਨੇ ਚਾਹਿਆ ਹੀ ਨਹੀਂ।
ਪਰ ਇੰਨੀ ਦੇਰ ਤੱਕ
ਸੋ ਇਹੀ ਰੋਸ ਹੈ।
ਪਰ ਇੰਨੀ ਦੇਰ ਤੱਕ ਇੰਨੀ ਦੇਰ ਤੱਕ ਗੱਠਜੋੜ ਰਹੇ ਹੈ।
ਨਹੀਂ, ਗੱਠਜੋੜ ਤੇ ਦੇਖੋ, ਗੱਠਜੋੜ ਦੇ ਵਿੱਚ ਤੇ ਇਹੀ ਸੀਗਾ ਕਿ ਸਰਕਾਰ ਕਿਸੇ ਤਰੀਕੇ ਨਾਲ ਸਾਡੀ ਗੱਲ ਸੁਣੇ। ਅਸੀਂ ਤੇ ਜਾਂ ਤੇ ਹੋਈਏ ਗੱਠਜੋੜ 'ਚ ਰਹਿ ਕੇ ਅਸੀਂ ਬੋਲੇ ਨਾ ਹੋਈਏ, ਗੱਠਜੋੜ ਵਿੱਚ ਰਹਿ ਕੇ ਵੀ ਬੋਲੇ, ਤਾਂ ਹੀ ਕਰਕੇ ਤੇ ਅੱਜ ਇਹ ਨੌਬਤ ਆਈ ਹੈ ਵੀ ਜੇ ਵਿੱਚ ਬੈਠ ਕੇ ਵੀ ਅਸੀਂ ਗੱਲ ਨਹੀਂ ਕਰ ਸਕਦੇ ਤਾਂ ਫਿਰ ਕੀ ਲੋੜ ਹੈ ਜੀ? ਆਪਣੀ ਆਪਣੀ ਲੜਾਈ ਲੜੋ। ਜੇ ਲੜਾਈ ਉੱਥੇ ਜਾ ਕੇ ਵਿੱਚ ਸਰਕਾਰ ਦੇ ਭਾਈਵਾਲ ਬਣ ਕੇ ਵੀ ਅਸੀਂ ਲੜਾਈ ਹੀ ਲੜਨੀ ਹੈ ਤਾਂ ਫਿਰ ਬਾਹਰ ਰਹਿ ਕੇ ਵੀ ਅਸੀਂ ਲੜਾਈ ਲੜ ਲਾਂਗੇ, ਸਾਨੂੰ ਕੀ ਫਰਕ ਪੈਂਦਾ?
ਪਰ ਹੁਣ ਇਕੱਲਿਆਂ ਲੜਾਈ ਲੜਨਾ ਤੁਹਾਨੂੰ ਲੱਗਦਾ ਕਿ ਸਹੀ ਹੋਵੇਗਾ ਔਰ ਪੰਜਾਬ ਦੇ ਹੱਕ ਉਹਨੂੰ ਮਿਲ ਸਕਣਗੇ?
ਅੱਗੇ ਵੀ ਇਕੱਲੇ ਲੜਦੇ, ਵਿੱਚ ਰਹਿ ਕੇ ਵੀ ਤਾਂ ਇਕੱਲੇ ਹੀ ਲੜਦੇ ਸੀ, ਕੋਈ ਉਹ ਥੋੜ੍ਹਾ ਬੋਲਦੇ ਸੀ। ਜੋ ਅਸੀਂ ਬੋਲਦੇ ਸੀ ਉਹ ਅਸੀਂ ਬੋਲਦੇ ਸੀ, ਉਹ ਨਹੀਂ ਬੋਲਦੇ, ਕੋਈ ਪਾਰਟੀ ਵੀ ਨਹੀਂ ਬੋਲਦੀ। ਤੁਸੀਂ ਇਹ ਦੇਖੋ, ਹਾਲਾਂਕਿ ਸਾਰੀਆਂ ਪਾਰਟੀਆਂ ਦੇ ਐਮਪੀ ਉੱਥੇ ਇਕੱਠੇ ਹੋ ਜਾਣੇ ਚਾਹੀਦੇ ਆ। ਮੰਨ ਲਓ ਜਦੋਂ ਬੰਦੀ ਸਿੰਘਾਂ ਦੀ ਗੱਲ ਆਉਂਦੀ ਸੀ, ਪਾਣੀਆਂ ਦੀ ਗੱਲ ਆਉਂਦੀ ਸੀ ਜਾਂ ਚੰਡੀਗੜ੍ਹ ਦੀ ਗੱਲ ਆਉਂਦੀ ਸੀ, ਤੇ ਸਾਰੇ ਐਮਪੀਜ਼ ਨੂੰ ਇੱਕ ਆਵਾਜ਼ ਵਿੱਚ ਬੋਲਣਾ ਚਾਹੀਦਾ ਸੀਗਾ। ਜਦੋਂ ਸਰਕਾਰ ਦੇ ਵਿੱਚੋਂ ਅਸੀਂ ਵੋਟ ਨਹੀਂ ਪਾਈ, ਉੱਥੇ ਬੋਲ ਕੇ ਨਹੀਂ ਵੋਟ ਪਾਈ, ਉਹਨਾਂ ਦੀ ਵਿਰੋਧਤਾ ਵਿੱਚ ਰਹੇ ਹੈ, ਤੇ ਦੂਜੇ ਜਿਹੜੇ ਸੀ ਬੋਲੇ ਨਹੀਂ, ਗੈਰ ਹਾਜ਼ਰ ਹੋ ਗਏ। ਉਹਦਾ ਮਤਲਬ ਕੀ ਸੀਗਾ? ਉਹ ਤੋਂ ਬਾਹਰ ਰਹਿਣਾ, ਇਹਦਾ ਮਤਲਬ ਸਪੋਰਟ ਕਰਨੀ ਹੁੰਦੀ।
ਬਿਲਕੁਲ, ਇਹ ਉਹ ਸਾਰੇ ਹਾਲਾਤ ਨੇ ਜਿਨ੍ਹਾਂ ਨੂੰ ਲੈ ਕੇ ਫਿਲਹਾਲ ਸ਼੍ਰੋਮਣੀ ਅਕਾਲੀ ਦਲ ਡਟਿਆ ਹੋਇਆ ਹੈ। ਔਰ ਜਲੰਧਰ ਸੀਟ ਤੋਂ ਜੇ ਗੱਲ ਕਰੀਏ ਤਾਂ ਮਹਿੰਦਰ ਕੇਪੀ ਵੀ ਜੂਝਦੇ ਨਜ਼ਰ ਆ ਰਹੇ ਨੇ, ਉਹਨਾਂ ਦੇ ਨਾਲ ਬੀਬੀ ਜਗੀਰ ਕੌਰ ਉਹਨਾਂ ਨੂੰ ਰਾਹ ਦਿਖਾਉਂਦਿਆਂ ਹੋਇਆਂ, ਸ਼੍ਰੋਮਣੀ ਅਕਾਲੀ ਦਲ ਦਾ ਰਾਹ ਦਿਖਾਉਂਦਿਆਂ ਹੋਇਆਂ ਉਹਨਾਂ ਦੇ ਨਾਲ ਨਾਲ ਟੁਰਦੇ ਪਏ ਨੇ। ਫਿਲਹਾਲ ਕੀ ਹਾਲਾਤ ਬਣਦੇ ਨੇ ਤੁਹਾਨੂੰ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।
Subscribe to One India channel and never miss an update.